ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਅਤੇ ਕਮੈਂਟ ਬਾਕਸ ਵਿੱਚ ਆਪਣਾ ਸੁਝਾਅ ਵੀ ਜ਼ਰੂਰ ਰੱਖ ਕੇ ਜਾਇਓ। ਆਪਣੀ ਅੱਜ ਦੀ ਕਹਾਣੀ ਆ ਕਿ ਇੱਕ ਆਦਮੀ ਨੇ ਆਪਣੀ ਪਤਨੀ ਨੂੰ ਇਹ ਕਹਿ ਕੇ ਤਲਾਕ ਦਿੱਤਾ ਕਿ ਉਹ ਘੱਟ ਪੜ੍ਹੀ ਲਿਖੀ ਆ, ਉਹਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਉਹ ਮਾਡਰਨ ਨਹੀਂ ਹੈਗੀ। ਉਹਨੂੰ ਤਲਾਕ ਦੇ ਕੇ ਉਹ ਇੱਕ ਹੋਰ ਔਰਤ ਨਾਲ ਵਿਆਹ ਕਰਵਾਉਂਦਾ। ਉਸ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ, ਤੁਸੀਂ ਪੂਰੀ ਕਹਾਣੀ ਸੁਣਿਓ। ਕਹਾਣੀ ਤੁਹਾਨੂੰ ਬਹੁਤ ਵੱਡੀ ਸਿੱਖਿਆ ਦੇ ਕੇ ਜਾਵੇਗੀ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦਾ ਜਦੋਂ ਵਿਆਹ ਹੁੰਦਾ ਤਾਂ ਬਲਵੰਤ ਸਿੰਘ ਉਦੋਂ BA ਕਰਕੇ ਹਟਿਆ ਸੀ ਤੇ ਸੁਰਿੰਦਰ ਕੌਰ +2 ਪਾਸ ਸੀ। ਜਦੋਂ ਘਰਦਿਆਂ ਨੇ ਰਿਸ਼ਤਾ ਕੀਤਾ ਤਾਂ ਬਲਵੰਤ ਸਿੰਘ ਨੂੰ ਇਹ ਸੀ ਕਿ ਮੇਰੀ ਘਰਵਾਲੀ ਹੈ ਜਿਹੜੀ ਉਹ ਘੱਟੋ ਘੱਟ BA ਹੋਵੇ, ਪਰ ਬਲਵੰਤ ਸਿੰਘ ਆਪਣੇ ਘਰਦਿਆਂ ਦੀ ਗੱਲ ਵੀ ਨਹੀਂ ਮੋੜ ਸਕਦਾ ਸੀ। ਕਈ ਬੱਚੇ ਹੁੰਦੇ ਨੇ ਜਿਹੜਿਆਂ ਨੂੰ ਆਪਣੇ ਮਤਲਬ ਜੀਵਨ ਸਾਥੀ ਚੁਣਨ ਵੇਲੇ ਜਾਂ ਕਹਿ ਲਓ ਵਿਆਹ ਦੇ ਮਾਮਲੇ 'ਚ ਉਹਨਾਂ ਦੀ ਡਿਮਾਂਡ ਤਾਂ ਹੁੰਦੀ ਆ, ਉਹਨਾਂ ਨੂੰ ਇਹ ਤਾਂ ਹੁੰਦਾ ਵੀ ਸਾਡਾ ਲਾਈਫ ਪਾਰਟਨਰ ਕਿੱਦਾਂ ਦਾ ਹੋਵੇ, ਪਰ ਉਹ ਘਰਦਿਆਂ ਦੀ ਝੇਪ ਕਰਕੇ ਬੋਲਦੇ ਨਹੀਂ ਕੁਛ। ਐਂ ਬਲਵੰਤ ਸਿੰਘ ਨੇ ਕੀਤਾ। ਚਲੋ ਉਹਨੇ ਉਹਦੇ ਨਾਲ ਸੁਰਿੰਦਰ ਕੌਰ ਨਾਲ ਵਿਆਹ ਕਰਵਾ ਲਿਆ। ਵਿਆਹ ਦੇ 1 ਸਾਲ ਬਾਅਦ ਬਲਵੰਤ ਸਿੰਘ ਨੂੰ ਜੋਬ ਮਿਲ ਜਾਂਦੀ ਆ ਤੇ ਉਹ ਨੌਕਰੀ ਕਰਨ ਲੱਗ ਜਾਂਦਾ। ਜਦੋਂ ਹੁਣ ਬੰਦਾ ਬਾਹਰ ਜਾਂਦਾ, ਨੌਕਰੀ ਕਰਦਾ, ਤੇ ਉਹਦੇ ਕੁਲੀਗਸ ਵੀ ਹੁੰਦੇ ਨੇ, ਉਹਦੇ ਨਾਲ ਦੇ ਸਾਥੀ ਜਿਹੜੇ ਹਨਾ, ਜਦੋਂ ਕਦੇ ਉਹ ਇਕੱਠੇ ਪਾਰਟੀਆਂ ਕਰਦੇ ਤੇ ਜਦੋਂ ਕਿਸੇ ਦੇ ਮਤਲਬ ਬੱਚੇ ਦਾ ਜਨਮ ਦਿਨ ਹੁੰਦਾ ਤਾਂ ਉਹ ਇਕੱਠੇ ਪਾਰਟੀਆਂ ਕਰਦੇ, ਜਾਂਦੇ ਆਉਂਦੇ। ਬਲਵੰਤ ਸਿੰਘ ਦੇ ਕੁਲੀਗਸ ਆਪਣੀਆਂ ਪਤਨੀਆਂ ਨਾਲ ਆਉਂਦੇ, ਪਰ ਬਲਵੰਤ ਸਿੰਘ ਦੀ ਪਤਨੀ ਸੀ ਜਿਹੜੀ, ਉਹ ਇੱਕ ਸਿੰਪਲ ਔਰਤ ਸੀ, ਘਰੇਲੂ ਔਰਤ, +2 ਪਾਸ ਸੀ। ਉਹ ਘਰ ਦੇ ਸਾਰੇ ਕੰਮ ਵਧੀਆ ਤਰੀਕੇ ਨਾਲ ਕਰਦੀ ਸੀ, ਪਰ ਜਿਹੜਾ ਉਹਦਾ ਰਹਿਣ ਸਹਿਣ ਸੀ ਉਹ ਬਿਲਕੁਲ ਪੇਂਡੂ ਸੀ। ਉਹ ਸਿਰ ਤੇ ਦੁਪੱਟਾ ਲੈ ਕੇ ਰੱਖਦੀ ਸੀ, ਵਾਲਾਂ ਦਾ ਜੂੜਾ ਬਣਾਉਂਦੀ ਸੀ, ਕੋਈ ਜ਼ਿਆਦਾ ਮੇਕਅਪ ਵੀ ਨਹੀਂ ਕਰਦੀ ਸੀ। ਤੇ ਬਲਵੰਤ ਸਿੰਘ ਨੂੰ ਇਹ ਹੁੰਦਾ ਸੀ ਕਿ ਮੇਰੇ ਘਰ ਵਾਲੀ ਹੈ ਜਿਹੜੀ, ਉਹਨੂੰ ਪਤਾ ਨਹੀਂ ਰਹਿਣ ਸਹਿਣ ਦਾ, ਵੀ ਮੇਰੇ ਜਿਹੜੇ ਫਰੈਂਡ ਨੇ ਉਹਨਾਂ ਦੀਆਂ ਘਰ ਵਾਲੀਆਂ ਬੜੀਆਂ ਮਾਡਰਨ ਨੇ, ਉਹਨਾਂ ਦੇ ਪੋਨੀਆਂ ਕੀਤੀਆਂ ਹੁੰਦੀਆਂ, ਵਾਲ ਸਟ੍ਰੇਟ ਕੀਤੇ ਹੁੰਦੇ ਆ, ਵਧੀਆ ਸੋਹਣੇ ਕੱਪੜੇ ਪਾਏ ਹੁੰਦੇ ਆ ਤੇ ਉਹਨਾਂ ਨੂੰ ਕਿੰਨਾ ਬੋਲਣ ਦਾ ਵੀ ਇੰਗਲਿਸ਼ ਬੋਲਦੀਆਂ ਨੇ। ਉਹਨੂੰ ਇਹ ਕਮੀ ਖਲਕਿਆ ਕਰੇ, ਜਦੋਂ ਵੀ ਉਹ ਕਿਤੇ ਜਾਂਦਾ ਆਪਣੀ ਪਤਨੀ ਨੂੰ ਨਾਲ ਨਾ ਲੈ ਕੇ ਜਾਂਦਾ। ਉਹਦੇ ਦੋਸਤ ਕਹਿ ਦਿੰਦੇ ਵੀ ਯਾਰ ਇਹ ਤਾਂ ਤੇਰੀ ਗਲਤ ਗੱਲ ਆ, ਵੀ ਅਸੀਂ ਆਪਣੇ ਘਰ ਵਾਲੀਆਂ ਨੂੰ ਲੈ ਕੇ ਆਉਣੇ ਆ ਤੇ ਤੂੰ ਕਿਉਂ ਨਹੀਂ ਲੈ ਕੇ ਆਉਂਦਾ ਭਾਬੀ ਨੂੰ? ਕਹਿ ਦਿੰਦਾ ਬਸ ਵੈਸੇ ਹੀ ਨਹੀਂ ਲੈ ਕੇ ਆਉਂਦਾ, ਚਲੋ ਬਹਾਨੇ ਮਾਰਦਾ ਰਹਿੰਦਾ। ਇੱਕ ਦਿਨ ਉਹਦੇ ਦੋਸਤ ਆ ਜਿਹੜੇ ਰਲ ਕੇ ਉਹ ਕਹਿੰਦੇ ਆ ਕਿ ਐਂ ਨਹੀਂ ਤੂੰ ਠੀਕ ਆਉਂਦਾ, ਅਸੀਂ ਨਾ ਤੇਰੇ ਘਰੇ ਆਵਾਂਗੇ, ਵੀ ਅਸੀਂ ਭਾਬੀ ਨੂੰ ਮਿਲਣਾ, ਤੂੰ ਦੇਖ ਵੀ ਤੂੰ ਸਾਡੇ ਘਰ ਵਾਲੀਆਂ ਨੂੰ ਮਿਲਿਆ ਹੋਇਆ, ਅਸੀਂ ਰੋਕਿਆ ਵੀ ਤੂੰ ਸਾਨੂੰ ਭਾਬੀ ਨੂੰ ਮਿਲਾਉਂਦਾ ਹੀ ਨਹੀਂ ਤੇ ਅਸੀਂ ਤੇਰੇ ਘਰ ਆਵਾਂਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਜ਼ਰੂਰ ਆਇਓ, ਜਦੋਂ ਵੀ ਮੇਰੇ ਕੋਈ ਫੰਕਸ਼ਨ ਹੋਇਆ ਮੈਂ ਤੁਹਾਨੂੰ ਬੁਲਾਉਂਗਾ।
ਤੇ ਉਹਦੇ ਦੋਸਤ ਸੋਚਦੇ ਆ ਵੀ ਜੇ ਆਪਾਂ ਐਂ ਸੋਚਦੇ ਰਹੇ ਵੀ ਇਹ ਬੁਲਾਊਗਾ, ਵੀ ਇਹ ਨਹੀਂ ਬੁਲਾਉਂਦਾ। ਉਹਨਾਂ ਦੇ ਦੋਸਤਾਂ ਨੂੰ ਵੀ ਐਂ ਸੀ ਵੀ ਜਾਈਏ ਤਾਂ ਸਹੀ, ਵੀ ਦੇਖੀਏ ਤਾਂ ਸਹੀ ਨਾ ਵੀ ਇਹ ਆਪਣੀ ਘਰ ਵਾਲੀ ਨੂੰ ਆਪਣੇ ਨਾਲ ਕਿਉਂ ਨਹੀਂ ਮਿਲਾਉਂਦਾ। ਤੇ ਉਹ ਕੀ ਕਰਦੇ ਆ, ਉਹ ਨਾ ਇੱਕ ਦਿਨ ਪਲਾਨ ਬਣਾ ਲੈਂਦੇ ਆ ਸਾਰੇ ਜਾਣੇ ਤੇ ਸ਼ਾਮ ਨੂੰ ਇਕੱਠੇ ਚਲੇ ਜਾਂਦੇ ਆ। ਤਿੰਨ ਜਾਣੇ ਸੀ, ਨਾਲ ਉਹਨਾਂ ਦੀਆਂ ਘਰ ਵਾਲੀਆਂ ਸੀ, ਤੇ ਉਹ ਬਲਵੰਤ ਸਿੰਘ ਦੇ ਘਰ ਚਲੇ ਜਾਂਦੇ ਆ। ਇੱਕ ਘੰਟਾ ਪਹਿਲਾਂ ਉਹ ਬਲਵੰਤ ਸਿੰਘ ਨੂੰ ਫੋਨ ਕਰ ਦਿੰਦੇ ਆ ਵੀ ਅਸੀਂ ਆਉਣੇ ਆ। ਨਾ ਤਾਂ ਬਲਵੰਤ ਸਿੰਘ ਇਹ ਕਹਿ ਸਕਦਾ ਵੀ ਤੁਸੀਂ ਆਇਓ ਨਾ। ਤੇ ਚਲੋ ਉਹ ਆਪਣੇ ਘਰ ਵਾਲੀ ਨੂੰ ਦੱਸਦਾ ਵੀ ਮੇਰੇ ਫਰੈਂਡ ਆ ਰਹੇ ਨੇ ਤੇ ਨਾਲ ਉਹਨਾਂ ਦੀਆਂ ਘਰ ਵਾਲੀਆਂ ਨੇ, ਵੀ ਤੂੰ ਤਿਆਰੀ ਕਰ ਲਾ। ਬਲਵੰਤ ਸਿੰਘ ਦੇ ਘਰ ਵਾਲੀ ਸੀ ਜਿਹੜੀ, ਉਹ ਘਰ ਨੂੰ ਨਾ ਪੂਰਾ ਮਤਲਬ ਐਂ ਬਣਾ ਕੇ ਰੱਖਦੀ ਸੀ, ਹਰ ਟਾਈਮ ਸਫਾਈ ਰੱਖਦੀ ਸੀ। ਕਈ ਵਾਰੀ ਆਪਣੇ ਘਰਾਂ ਦੇ ਹਾਲਾਤ ਇਦਾਂ ਦੇ ਹੁੰਦੇ ਆ ਵੀ ਜਦੋਂ ਆਪਣੇ ਘਰ ਦੇ ਵਿੱਚ ਕਿਸੇ ਨੇ ਆਉਣਾ, ਰਿਸ਼ਤੇਦਾਰ ਨੇ, ਆਪਾਂ ਉਦੋਂ ਹੀ ਸੈੱਟ ਕਰਦੇ ਆ। ਚਲੋ ਬਲਵੰਤ ਸਿੰਘ ਦੀ ਪਤਨੀ ਸੁਰਿੰਦਰ ਕੌਰ ਨੂੰ ਕੋਈ ਬਹੁਤਾ ਐਂ ਔਖਾ ਨਹੀਂ ਹੋਇਆ ਵੀ ਰਿਸ਼ਤੇਦਾਰ ਆ ਰਹੇ ਆ। ਖਾਣੇ ਦੀ ਤਿਆਰੀ ਕਰ ਲਈ, ਸਾਰਾ ਕੁਝ ਮੇਨਟੇਨ ਕਰ ਲਿਆ ਤੇ ਡੇਢ ਕੁ ਘੰਟੇ ਦੇ ਬਾਅਦ ਉਹਦੇ ਦੋਸਤ ਆ ਜਿਹੜੇ ਆ ਜਾਂਦੇ ਆ। ਜਦੋਂ ਉਹ ਇੱਕ ਦੂਜੇ ਨੂੰ ਮਿਲਦੇ ਆ ਤਾਂ ਉਹ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਉਵੇਂ ਉਹਦੇ ਦੁਪੱਟਾ ਸਿਰ ਤੇ ਲਿਆ ਹੁੰਦਾ ਤੇ ਮੇਕਅਪ ਦੇ ਵਜੋਂ ਉਹਨੇ ਥੋੜ੍ਹੀ ਜਿਹੀ ਲਿਪਸਟਿਕ ਲਾਈ ਹੁੰਦੀ ਆ। ਉਹ ਵੀ ਬਲਵੰਤ ਸਿੰਘ ਨੇ ਕਿਹਾ ਸੀ ਕਿ ਮੇਰੇ ਜਿਹੜੇ ਦੋਸਤ ਆ ਰਹੇ ਆ ਉਹਨਾਂ ਦੀਆਂ ਘਰ ਵਾਲੀਆਂ ਮਾਡਰਨ ਆ, ਵੀ ਤੂੰ ਵੀ ਥੋੜ੍ਹਾ ਜਿਹਾ ਮਾਡਰਨ ਬਣ। ਚਲੋ ਉਹਨੂੰ ਕੋਈ ਜ਼ਿਆਦਾ ਔਖਾ ਨਹੀਂ ਲੱਗਿਆ, ਉਹਨੇ ਬਸ ਇਸ ਤਰ੍ਹਾਂ ਹੀ ਆਪਣੇ ਸਿਰ ਤੇ ਦੁਪੱਟਾ ਰੱਖਿਆ, ਜੂੜਾ ਬਣਾਇਆ ਹੋਇਆ ਸੀ ਵਾਲਾਂ ਦਾ, ਬਸ ਲਿਪਸਟਿਕ ਲਾ ਲਈ। ਕਈ ਲੋਕਾਂ ਦੇ ਵਿੱਚ ਇੰਨੀ ਸਾਦਗੀ ਹੁੰਦੀ ਆ ਵੀ ਉਹਨਾਂ ਨੂੰ ਜੇ ਅਸੀਂ ਮਤਲਬ ਕਹਿੰਦੇ ਰਹੀਏ ਹੈ ਨਾ ਵੀ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਚੇਂਜ ਕਰੋ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਵੈਸੇ ਸਾਦਗੀ ਵਰਗੀ ਕੋਈ ਰੀਸ ਨਹੀਂ ਹੁੰਦੀ। ਚਲੋ ਉਹਦੇ ਦੋਸਤ ਆਉਂਦੇ ਆ, ਉਹ ਸਾਰਿਆਂ ਨੂੰ ਵਧੀਆ ਮਿਲਦੇ ਆ ਇੱਕ ਦੂਜੇ ਨੂੰ ਹੈ ਨਾ। ਤੇ ਜਦੋਂ ਉਹ ਚਾਹ ਪੀਂਦੇ ਆ, ਸਨੈਕਸ ਬਣਾਉਂਦੀ ਆ ਤੇ ਮਠਿਆਈ ਉਹਨਾਂ ਨੂੰ ਰੱਖੀ ਜਾਂਦੀ ਆ, ਉਹ ਸਾਰੇ ਬੜੀ ਤਾਰੀਫ ਕਰਦੇ ਆ। ਤੇ ਫਿਰ ਉਹ ਜਦੋਂ ਖਾਣਾ ਖਾਂਦੇ ਆ ਉਦੋਂ ਵੀ ਬੜੀ ਤਾਰੀਫ ਕਰਦੇ ਆ ਤੇ ਉਹ ਕਹਿੰਦੇ ਆ ਵੀ ਬਲਵੰਤ, ਤੂੰ ਭਾਬੀ ਨੂੰ ਊਈਂ ਨਹੀਂ ਮਿਲਾਉਂਦਾ, ਵੀ ਭਾਬੀ ਦੇ ਹੱਥ 'ਚ ਤਾਂ ਕਮਾਲ ਆ, ਦੇਖ ਭਾਬੀ ਨੇ ਕਿੰਨਾ ਵਧੀਆ ਖਾਣਾ ਬਣਾਇਆ। ਤੇ ਜਿਹੜਾ ਬਲਵੰਤ ਸਿੰਘ ਆ ਉਹ ਖੁਸ਼ ਹੋ ਜਾਂਦਾ। ਉਹ ਕਹਿੰਦੇ ਵੀ ਹੋਰ ਗੱਲ ਤਾਂ ਠੀਕ ਆ ਵੀ ਭਰਜਾਈ ਦੇ ਹੱਥ ਦਾ ਮਤਲਬ ਕਮਾਲ ਆ ਵੀ ਖਾਣਾ ਬਹੁਤ ਵਧੀਆ ਬਣਾਉਂਦੀ ਆ, ਪਰ ਭਰਜਾਈ ਥੋੜ੍ਹੀ ਜਿਹੀ ਸਿੰਪਲ ਆ, ਵੀ ਸਿਰ ਤੇ ਦੁਪੱਟਾ ਲੈ ਕੇ ਰੱਖਦੀ ਆ, ਹੈ ਨਾ। ਤੇ ਇਹ ਗੱਲ ਬਲਵੰਤ ਸਿੰਘ ਨਹੀਂ ਚਾਹੁੰਦਾ ਸੀ ਵੀ ਉਹਦੇ ਦੋਸਤ ਨੋਟ ਕਰਨ। ਚਲੋ ਉਹ ਮਿਲ ਕੇ ਚਲੇ ਜਾਂਦੇ ਆ। ਜਦੋਂ ਉਹ ਜਾਂਦੇ ਆ ਤਾਂ ਬਲਵੰਤ ਸਿੰਘ ਆਪਣੀ ਪਤਨੀ ਨੂੰ ਬਹੁਤ ਲੜਦਾ। ਉਹਨੂੰ ਕਹਿੰਦਾ ਵੀ ਤੂੰ ਮੇਰੇ ਦੋਸਤਾਂ ਅੱਗੇ ਮੇਰੀ ਨੱਕ ਵਢਾਤੀ, ਤੂੰ ਮੇਰੇ ਦੋਸਤਾਂ ਦੀਆਂ ਘਰਵਾਲੀਆਂ ਦੇਖੀਆਂ ਸੀ ਕਿੰਨੀਆਂ ਮਾਡਰਨ ਸੀ ਉਹ, ਕਿੰਨੇ ਉਹਨਾਂ ਨੇ ਵਧੀਆ ਸੂਟ ਪਾਏ ਹੋਏ ਸੀ, ਖੁੱਲ੍ਹੇ ਵਾਲ ਸੀ, ਕਿਸੇ ਨੇ ਪੋਨੀ ਕੀਤੀ ਸੀ, ਵੀ ਤੈਨੂੰ ਮੈਂ ਕਿਹਾ ਸੀ ਤੂੰ ਥੋੜ੍ਹਾ ਤਿਆਰ ਸ਼ਿਆਰ ਹੋ ਕੇ ਰਹੀਂ। ਉਹ ਕਹਿੰਦੀ ਵੀ ਦੇਖੋ ਜਿੰਨਾ ਮੈਨੂੰ ਤਿਆਰ ਹੋਣਾ ਆਉਂਦਾ ਮੈਂ ਹੋ ਗਈ, ਵੀ ਜਿਵੇਂ ਮੈਨੂੰ ਲੱਗਿਆ ਵੀ ਠੀਕ ਆ ਮੈਂ ਲਿਪਸਟਿਕ ਲਾ ਲਈ, ਵੀ ਇਦੋਂ ਜ਼ਿਆਦਾ ਮੇਰੇ ਤੋਂ ਨਹੀਂ ਹੁੰਦਾ, ਵੀ ਮੈਂ ਪਿੰਡ ਦੇ ਵਿੱਚ ਪੜ੍ਹੀ ਆ, ਪਿੰਡ ਦੇ ਵਿੱਚ ਹੀ ਮੈਂ ਵਿਚਰੀ ਆ, ਵੀ ਮੇਰੇ ਤੋਂ ਜ਼ਿਆਦਾ ਨਹੀਂ ਹੁੰਦਾ ਮੈਨੂੰ, ਨਾ ਹੀ ਮੈਨੂੰ ਕੰਫਰਟੇਬਲ ਫੀਲ ਹੁੰਦਾ, ਵੀ ਮੈਨੂੰ ਐਂ ਵਧੀਆ ਲੱਗਦਾ। ਚਲੋ ਉਹਨਾਂ ਦੋਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਉਹਨੂੰ ਕਹਿੰਦਾ ਵੀ ਤੇਰੇ ਨਾਲ ਮੈਂ ਸਾਰੀ ਜ਼ਿੰਦਗੀ ਕਿਵੇਂ ਕੱਢੂੰਗਾ।
ਮੈਂ ਪੜ੍ਹਿਆ ਲਿਖਿਆ ਨੌਕਰੀ ਕਰਦਾ ਤੇ ਤੂੰ ਉਹੀ ਪੇਂਡੂ ਅਨਪੜ੍ਹ ਗਵਾਰ, ਵੀ ਮੈਂ ਨਹੀਂ ਤੇਰੇ ਨਾਲ ਰਹਿ ਸਕਦਾ। ਉਹ ਕਹਿੰਦੀ ਵੀ ਜਦੋਂ ਹੁਣ ਆਪਣਾ ਵਿਆਹ ਹੋ ਗਿਆ ਵੀ ਰਹਿਣਾ ਤਾਂ ਪਊਗਾ। ਉਹ ਕਹਿੰਦਾ ਚੱਲ ਮੈਂ ਤੈਨੂੰ 6 ਮਹੀਨੇ ਦਿੱਤੇ, 6 ਮਹੀਨਿਆਂ ਦੇ ਵਿੱਚ ਆਪਣੇ ਆਪ ਨੂੰ ਪੂਰਾ ਬਦਲ ਲਾ, ਮਾਡਰਨ ਬਣ ਜਾ, ਤੇ ਨਹੀਂ ਫਿਰ ਮੈਂ ਨਹੀਂ ਰਹਿਣਾ ਤੇਰੇ ਨਾਲ। ਸੁਰਿੰਦਰ ਕੌਰ ਕਹਿੰਦੀ ਵੀ ਇਹ ਕੀ ਮਤਲਬ ਹੋਇਆ ਵੀ ਮਾਡਰਨ ਬਣ ਜਾ, ਵੀ ਮੈਂ ਹੁਣ ਮਾਡਰਨ ਕਿਵੇਂ ਬਣ ਜਾਵਾਂ, ਵੀ ਮੇਰਾ ਰਹਿਣ ਸਹਿਣ ਤਾਂ ਇਦਾਂ ਦੀ ਰਹੂ, ਵੀ ਜਦੋਂ ਮੈਂ ਸਾਰੇ ਘਰ ਦੇ ਕੰਮ ਆਪ ਕਰਦੀ ਹਾਂ, ਮੈਂ ਕੰਮ ਵਾਲੀ ਨਹੀਂ ਰੱਖੀ, ਵੀ ਮੈਂ ਕੰਮ ਕਰਦੇ ਵੇਲੇ ਵੀ ਵਾਲ ਖੁੱਲ੍ਹੇ ਰੱਖੂੰਗੀ ਤੇ ਫਿਰ ਤਾਂ ਮੈਂ ਵਾਲ ਹੀ ਠੀਕ ਕਰੂੰਗੀ, ਵੀ ਮੇਰੇ ਤੋਂ ਨਹੀਂ ਇੰਨਾ ਠੀਕ ਹੋਣਾ। ਕਹਿੰਦਾ ਵੀ ਨਹੀਂ, ਬਸ ਤੈਨੂੰ 6 ਮਹੀਨੇ ਦਿੱਤੇ। ਐਂ ਕਹਿ ਕੇ ਬਲਵੰਤ ਸਿੰਘ ਬਾਹਰ ਚਲਿਆ ਜਾਂਦਾ। ਸੁਰਿੰਦਰ ਕੌਰ ਸੋਚਦੀ ਆ ਵੀ ਇਹਨੂੰ ਕੀ ਹੋ ਗਿਆ, ਵੀ ਇਹ ਤਾਂ ਬੇਤੁਕੀ ਗੱਲ ਆ। ਚਲੋ ਉਹਨੇ ਕੀ ਵਿਚਾਰੀ ਨੇ ਮਾਡਰਨ ਬਣਨਾ ਸੀ, ਹੁਣ ਜਦੋਂ ਘਰ ਦੇ ਸਾਰੇ ਕੰਮ ਕਰਦੀ ਸੀ ਉਹ, ਉਹਨੂੰ ਸ਼ੌਂਕ ਸੀ ਕੰਮ ਕਰਨ ਦਾ, ਉਹ ਉਸੇ ਤਰ੍ਹਾਂ ਹੀ ਰਹੀ। ਤੇ 6 ਮਹੀਨਿਆਂ ਦੇ ਵਿੱਚ ਹਨਾ ਉਹ ਵੀ ਉਹਨੂੰ ਕਹਿੰਦਾ ਰਿਹਾ ਵੀ ਤੂੰ ਮਾਡਰਨ ਬਣ। ਉਹ ਕਹਿੰਦੀ ਵੀ ਮਾਡਰਨ ਮੈਂ ਫਿਰ ਬਣ ਸਕਦੀ ਸੀ ਜੇ ਮੈਨੂੰ ਘਰ ਦੇ ਕੰਮ ਨਾ ਹੁੰਦੇ, ਮੈਂ ਨੌਕਰੀ ਤੇ ਜਾਂਦੀ, ਵੈਸੇ ਵੀ ਮੈਨੂੰ ਇੱਦਾਂ ਹੀ ਵਧੀਆ ਲੱਗਦਾ, ਵੀ ਮੈਂ ਬਦਲ ਨਹੀਂ ਸਕਦੀ ਆਪਣੇ ਆਪ ਨੂੰ। ਚਲੋ ਇਸ ਗੱਲ ਤੇ ਤਕਰਾਰ ਹੁੰਦੀ ਆ ਤੇ ਉਹ ਕਹਿੰਦਾ ਵੀ ਮੈਂ ਤੈਨੂੰ ਤਲਾਕ ਦੇਣਾ। ਉਹ ਕਹਿੰਦੀ ਵੀ ਨਹੀਂ ਜੀ, ਤੁਸੀਂ ਮੇਰੇ ਪਤੀ ਹੋ, ਤੁਸੀਂ ਇੱਦਾਂ ਕਿਵੇਂ ਸੋਚ ਸਕਦੇ ਹੋ? ਕਹਿੰਦਾ ਨਹੀਂ ਨਹੀਂ ਸੁਰਿੰਦਰ, ਮੈਂ ਤੇਰੇ ਨਾਲ ਨਹੀਂ ਰਹਿ ਸਕਦਾ। ਚਲੋ ਉਹ ਨਾ ਵਿਚਾਰੀ ਉਹਦੀ ਮਿੰਨਤਾਂ ਕਰਦੀ ਆ, ਕਹਿੰਦੀ ਆ ਵੀ ਨਹੀਂ ਬਲਵੰਤ, ਤੁਸੀਂ ਸੋਚੋ ਵੀ ਹਜੇ ਆਪਣੇ ਵਿਆਹ ਨੂੰ ਹਨਾ 1.5 ਸਾਲ ਹੋਇਆ ਤੇ ਤੁਸੀਂ ਮੈਨੂੰ ਤਲਾਕ ਦਿੰਦੇ ਹੋ, ਵੀ ਫਿਰ ਤਾਂ ਆਪਣੀ ਦੋਨਾਂ ਦੀ ਜ਼ਿੰਦਗੀ ਖਰਾਬ ਹੋ ਜੂ। ਕਹਿੰਦਾ ਕਿ ਨਹੀਂ, ਵੀ ਮੈਂ ਤਾਂ 1.5 ਸਾਲ ਤੇਰੇ ਨਾਲ ਰਹਿ ਕੇ ਦੇਖ ਲਿਆ, ਵੀ ਮੈਨੂੰ ਗੱਲ ਫਿੱਟ ਨਹੀਂ ਆਈ, ਵੀ ਹੁਣੇ ਠੀਕ ਆ, ਤੇ ਮੈਨੂੰ ਤਾਂ ਬਹੁਤ ਕੁੜੀਆਂ ਮਿਲਣਗੀਆਂ, ਨੌਕਰੀ ਮੈਂ ਕਰਦਾ, ਮੈਨੂੰ ਤਾਂ ਬਹੁਤ ਮਾਡਰਨ ਕੁੜੀਆਂ ਮਿਲਣਗੀਆਂ, ਵੀ ਸਾਰੀ ਉਮਰ ਮੇਰੇ ਤਾਂ ਨਹੀਂ ਤੇਰੇ ਨਾਲ ਕੱਢੀ ਜਾਣੀ। ਉਹ ਮਿੰਨਤਾਂ ਕਰਦੀ ਆ ਤੇ ਉਹ ਗੱਲ ਨਹੀਂ ਮੰਨਦਾ। ਉਹ ਕਹਿੰਦੀ ਵੀ ਮੇਰੇ ਪਾਪਾ ਦੀ ਡੈਥ ਹੋਈ ਆ ਪਹਿਲੀ, ਮੇਰੀ ਮੰਮੀ ਇਕੱਲੀ ਆ, ਵੀ ਉਹ ਕੀ ਕਰੂਗੀ। ਉਹਦੀ ਗੱਲ ਨਹੀਂ ਸੁਣਦਾ ਤੇ ਚਲੋ ਨਾ ਤਲਾਕ ਦਾ ਕੇਸ ਫਾਈਲ ਕਰ ਦਿੰਦਾ ਤੇ ਤਲਾਕ ਲੈ ਲੈਂਦਾ ਉਹਦੇ ਨਾਲੋਂ। ਕੋਰਟ ਆ ਜਿਹੜੀ ਉਹਨਾਂ ਨੂੰ ਕਹਿੰਦੀ ਆ ਵੀ 6 ਮਹੀਨੇ ਇੱਕ ਦੂਜੇ ਨਾਲ ਰਹਿਣਾ, ਪਰ ਉਹਨੂੰ ਕਹਿੰਦਾ ਵੀ ਚਲੋ 6 ਮਹੀਨਿਆਂ ਦਾ ਭਾਵੇਂ ਟਾਈਮ ਦਿੱਤਾ, ਪਰ ਮੈਂ ਤੇਰੇ ਨਾਲ ਨਹੀਂ ਰਹੂੰਗਾ, ਤੂੰ ਆਪਣੇ ਪੇਕਿਆਂ ਦੇ ਘਰ ਚਲੀ ਜਾ। ਉਹਦੀ ਸੱਸ ਵੀ ਉਹਦੀਆਂ ਬੜੀਆਂ ਮਿੰਨਤਾਂ ਕਰਦੀ ਆ ਵੀ ਮੈਂ ਹਨਾ ਮਸਾਂ ਪਾਲੀ ਸੀ ਧੀ, ਪੜ੍ਹਾਈ ਸੀ, ਫਿਰ ਵਿਆਹ ਕੀਤਾ ਸੀ, ਵੀ ਹੁਣ ਇੱਦਾਂ ਤਾਂ ਠੀਕ ਨਹੀਂ ਆਉਣਾ, ਪਰ ਉਹ ਗੱਲ ਨਹੀਂ ਮੰਨਦਾ। ਚਲੋ ਸੁਰਿੰਦਰ ਆ ਜਿਹੜੀ ਆਪਣੀ ਮਾਂ ਨਾਲ ਚਲੀ ਜਾਂਦੀ ਆ। ਉਸ ਤੋਂ ਬਾਅਦ ਦੋਨਾਂ ਦਾ 6 ਮਹੀਨਿਆਂ ਬਾਅਦ ਤਲਾਕ ਆ ਜਿਹੜਾ ਉਹ ਫਾਈਨਲ ਹੋ ਜਾਂਦਾ, ਸਾਈਨ ਹੋ ਜਾਂਦੇ ਆ ਤੇ ਜੱਜ ਉਹਨਾਂ ਦੇ ਤਲਾਕ ਨੂੰ ਮਨਜ਼ੂਰੀ ਦੇ ਦਿੰਦਾ, ਦੋਨੋਂ ਅਲੱਗ-ਅਲੱਗ ਹੋ ਜਾਂਦੇ ਆ। ਫਿਰ ਸੁਰਿੰਦਰ ਆ ਜਿਹੜੀ ਉਹ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਂ, ਮੇਰੀ ਕਿਸਮਤ ਦੇ ਵਿੱਚ ਇਹੋ ਕੁਛ ਲਿਖਿਆ ਸੀ, ਵੀ ਮੈਂ ਹੁਣ ਵਿਆਹ ਨਹੀਂ ਕਰਾਉਣਾ। ਉਹਦੀ ਮਾਂ ਕਹਿੰਦੀ ਪੁੱਤ ਵੀ ਜੇ ਤੂੰ ਵਿਆਹ ਨਹੀਂ ਕਰਾਵੇਂਗੀ ਤਾਂ ਸਾਰੀ ਉਮਰ ਤੂੰ ਕਿਵੇਂ ਕੱਢੇਂਗੀ ਇੱਦਾਂ ਇਕੱਲੀ ਹਨਾ, ਵੀ ਮੈਂ ਵੀ ਕਿੰਨਾ ਕੁ ਚਿਰ ਆ ਪਤਾ ਨਹੀਂ ਕਦੋਂ ਸਾਹ ਰੁਕ ਜਾਣਗੇ, ਵੀ ਤੂੰ ਵਿਆਹ ਕਰਾ ਲਾ। ਉਹ ਕਹਿੰਦੀ ਵੀ ਨਹੀਂ ਮੰਮੀ, ਮੈਂ ਨਹੀਂ ਕਰਾਉਣਾ। ਮਾਂ ਉਹਨੂੰ ਵਿਆਹ ਲਈ ਕਹਿੰਦੀ ਆ ਤੇ ਉਹ ਮਨਾ ਕਰ ਦਿੰਦੀ ਆ। ਤਾਂ ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੈਂ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਨਾ। ਚਲੋ ਉਹ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਨ ਲੱਗ ਜਾਂਦੀ ਆ ਤੇ ਉਧਰ ਬਲਵੰਤ ਸਿੰਘ ਆ ਜਿਹੜਾ ਉਹ ਆਪਣੇ ਦੋਸਤਾਂ ਨੂੰ ਦੱਸਦਾ ਵੀ ਮੇਰਾ ਤਲਾਕ ਹੋ ਗਿਆ। ਤਾਂ ਉਹਦੇ ਦੋਸਤ ਕਹਿੰਦੇ ਆ ਵੀ ਇਹ ਇੰਨੀ ਵੱਡੀ ਗੱਲ ਹਨਾ, ਵੀ ਤੂੰ ਬੜੀ ਈਜ਼ੀਲੀ ਦੱਸ ਰਿਹਾ।
ਤਾਂ ਉਹਨਾਂ ਨੂੰ ਦੱਸਦਾ ਕਿ ਮੇਰੇ ਘਰ ਵਾਲੀ ਕੰਮ ਕਰਨ 'ਚ ਤਾਂ ਬਹੁਤ ਮਾਹਿਰ ਸੀ, ਪਰ ਉਹ ਘੱਟ ਪੜ੍ਹੀ ਸੀ, ਉਹ ਪੇਂਡੂ ਸੀ, ਵੀ ਮੈਨੂੰ ਉਹ ਪਸੰਦ ਨਹੀਂ ਸੀ। ਉਹਦੇ ਦੋਸਤ ਕਹਿੰਦੇ ਵੀ ਐਂ ਨਹੀਂ ਤੂੰ ਕਰਨਾ ਸੀ, ਵੀ ਤੂੰ ਇਹ ਕੀ ਕਹਿਤਾ? ਉਹ ਕਹਿੰਦਾ ਵੀ ਕਹਿਣਾ ਨਹੀਂ, ਮੈਂ ਤਾਂ ਇਹ ਕਰਤਾ। ਵੀ ਤੁਸੀਂ ਗਏ ਸੀ ਜਿੱਦਣ, ਤੁਸੀਂ ਵੀ ਤਾਂ ਇਹੀ ਗੱਲ ਮੈਨੂੰ ਕਹੀ ਸੀ ਵੀ ਤੇਰੇ ਘਰ ਵਾਲੀ ਮਾਡਰਨ ਨਹੀਂ ਹੈਗੀ, ਸਿੰਪਲ ਆ, ਵੀ ਮੈਨੂੰ ਵੀ ਇਹੀ ਲੱਗਦਾ ਸੀ। ਜਦੋਂ ਕਹਿੰਦੇ ਤੁਹਾਨੂੰ ਇਹ ਗੱਲ ਲੱਗੀ, ਤੁਸੀਂ ਨੋਟ ਕਰ ਲਈ ਵੀ ਮੈਂ ਤਾਂ ਤਲਾਕ ਦੇਤਾ, ਵੀ ਮੈਨੂੰ ਨਾ ਹੁਣ ਕਿਸੇ ਹੋਰ ਕੁੜੀ ਦਾ ਰਿਸ਼ਤਾ ਕਰਵਾਓ। ਉਹ ਕਹਿੰਦੇ ਵੀ ਚੱਲ ਮਾਡਰਨ ਨਾਲ ਕਰਵਾ ਕੇ ਦੇਖ ਲੈ ਭਾਈ, ਹੁਣ ਜਦੋਂ ਤੂੰ ਤਲਾਕ ਦੇ ਹੀ ਦਿੱਤਾ, ਪਰ ਤੂੰ ਬਹੁਤ ਜਲਦਬਾਜ਼ੀ 'ਚ ਫੈਸਲਾ ਲਿਆ। ਕਹਿੰਦਾ ਨਹੀਂ, ਸਭ ਕੁਝ ਠੀਕ ਹੋ ਜੂ। ਕਹਿੰਦਾ ਚਲੋ, ਉਹਨਾਂ ਅਖਬਾਰ ਦੇ ਵਿੱਚ ਕਢਵਾ ਦਿੰਦਾ, ਆਪਣੀ ਡਿਟੇਲ ਦੱਸ ਦਿੰਦਾ ਤੇ ਉਹਨੂੰ ਇੱਕ ਰਿਸ਼ਤਾ ਆਉਂਦਾ। ਕੁੜੀ ਜੌਬ ਕਰਦੀ ਹੁੰਦੀ ਆ, ਪੜ੍ਹੀ ਲਿਖੀ ਹੁੰਦੀ ਆ, ਮਾਡਰਨ ਹੁੰਦੀ ਆ। ਉਹਦਾ ਵੀ ਤਲਾਕ ਹੋਇਆ ਹੁੰਦਾ ਆਪਣੇ ਪਤੀ ਨਾਲੋਂ, ਤਲਾਕਸ਼ੁਦਾ ਹੁੰਦੀ ਆ ਉਹ। ਚਲੋ ਉਹਦੇ ਨਾਲ ਜਦੋਂ ਗੱਲਬਾਤ ਹੁੰਦੀ ਆ ਤੇ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਬਲਵੰਤ ਸਿੰਘ ਉਹਦੇ ਨਾਲ ਵਿਆਹ ਕਰਵਾ ਲੈਂਦਾ, ਉਹਦਾ ਨਾਮ ਮਨਜੀਤ ਹੁੰਦਾ। ਵਿਆਹ ਕਰਵਾਉਂਦੇ ਆ ਤੇ 6 ਮਹੀਨੇ ਤੱਕ ਤਾਂ ਸਭ ਕੁਝ ਠੀਕ ਚੱਲਦਾ। ਉਸ ਤੋਂ ਬਾਅਦ ਮਨਜੀਤ ਕੌਰ ਆ ਜਿਹੜੀ, ਉਹ ਬਲਵੰਤ ਸਿੰਘ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੰਦੀ ਆ। ਉਹਨੂੰ ਕਹਿ ਦਿੰਦੀ ਆ ਵੀ ਮੈਂ ਨੌਕਰੀ ਕਰਦੀ ਆ, ਪੈਸੇ ਕਮਾਉਣੀ ਆ ਤੇ ਵੀ ਘਰ ਦੇ ਕੰਮ ਨਹੀਂ ਮੈਥੋਂ ਹੁੰਦੇ। ਤੇ ਬਲਵੰਤ ਸਿੰਘ ਕਹਿੰਦਾ ਵੀ ਚੱਲ ਨਾ ਕਰ ਘਰ ਦੇ ਕੰਮ, ਕੰਮ ਵਾਲੀ ਰੱਖ ਲਾ। ਵੈਸੇ ਤਾਂ ਉਹਨਾਂ ਦੇ ਝਾੜੂ ਪੋਚੇ ਤੇ ਤਾਂ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਘਰ ਦੇ ਹਰ ਇੱਕ ਕੰਮ ਤੇ ਉਹ ਕੰਮ ਵਾਲੀ ਰੱਖ ਲੈਂਦੀ ਆ, ਰੋਟੀ ਤੇ ਵੀ, ਭਾਂਡੇ ਸਾਫ਼ ਕਰਨ ਤੇ, ਜਿੰਨੇ ਵੀ ਕੰਮ ਹੁੰਦੇ ਆ ਟੋਟਲੀ ਮਤਲਬ ਕੰਮ ਵਾਲੀ ਰੱਖ ਲੈਂਦੇ ਆ। ਜਦੋਂ ਹੁਣ ਕੰਮ ਵਾਲੀ ਰੱਖਾਂਗੇ ਤਾਂ ਖਰਚੇ ਵਧਣਗੇ। ਤੇ ਮਨਜੀਤ ਕੌਰ ਆ ਜਿਹੜੀ, ਉਹ ਤੁਰਨ ਫਿਰਨ ਦੀ ਆਦੀ ਸੀ, ਵਧੀਆ ਮਾਡਰਨ ਬਣ ਕੇ ਰਹਿੰਦੀ ਸੀ, ਕਦੇ ਕਿੱਟੀ ਪਾਰਟੀਆਂ 'ਚ ਜਾਂਦੀ ਸੀ। ਬਲਵੰਤ ਸਿੰਘ ਦੀ ਉਹ ਕੋਈ ਕੇਅਰ ਨਹੀਂ ਕਰਦੀ ਸੀ। ਜੇ ਬਲਵੰਤ ਸਿੰਘ ਨੂੰ ਕਦੇ ਬੁਖਾਰ ਹੋ ਗਿਆ, ਬਿਮਾਰ ਹੋ ਗਿਆ, ਤਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹਨੇ ਜਿੱਥੇ ਜਾਣਾ ਸੀ ਜਾਣਾ ਹੀ ਸੀ। ਉਹ ਪੁੱਛ ਕੇ ਨਹੀਂ ਜਾਂਦੀ ਸੀ, ਬਲਵੰਤ ਸਿੰਘ ਨੂੰ ਦੱਸ ਕੇ ਜਾਂਦੀ ਸੀ। ਤੇ ਜੇ ਬਲਵੰਤ ਸਿੰਘ ਕਹਿ ਦਿੰਦਾ ਵੀ ਮਨਜੀਤ, ਤੈਨੂੰ ਤਾਂ ਮੇਰੀ ਸਿਹਤ ਦਾ ਵੀ ਖਿਆਲ ਨਹੀਂ, ਵੀ ਤੂੰ ਚੁੱਪ ਕਰਕੇ ਚਲੀ ਜਾਂਦੀ ਆ, ਵੀ ਘੱਟੋ ਘੱਟ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਪੁੱਛ ਕੇ ਜਾਣ ਦਾ? ਉਹ ਕਹਿੰਦੀ ਮੈਂ ਕਿਉਂ ਪੁੱਛਾਂ, ਮੈਂ ਆਪਣੇ ਆਪ ਪੈਸੇ ਕਮਾਉਣੀ ਆ, ਮੈਂ ਕਿਹੜਾ ਤੇਰੇ ਤੋਂ ਪੈਸੇ ਮੰਗਦੀ ਆ? ਉਹ ਕਹਿੰਦਾ ਪੈਸੇ ਤਾਂ ਨਹੀਂ ਮੰਗਦੀ, ਫਿਰ ਵੀ ਤੂੰ ਮੇਰੀ ਪਤਨੀ ਆ। ਕਹਿੰਦੀ ਜੇ ਪਤਨੀ ਆ, ਗੁਲਾਮ ਤਾਂ ਨਹੀਂ ਹੈਗੀ ਵੀ ਮੈਂ ਆਪਣੀ ਜ਼ਿੰਦਗੀ ਜਿਉ ਨਹੀਂ ਸਕਦੀ। ਕਹਿੰਦਾ ਵੀ ਫਿਰ ਤੂੰ ਮੇਰਾ ਖਿਆਲ ਨਹੀਂ ਰੱਖਦੀ, ਨਾ ਤੂੰ ਕਦੇ ਮੈਨੂੰ ਰੋਟੀ ਪਾਣੀ ਫੜਾਇਆ ਤੇ ਵੀ ਨਾ ਤੂੰ ਮੈਨੂੰ ਕਦੇ ਕੋਲ ਬਹਿ ਕੇ ਕੋਈ ਗੱਲ ਕੀਤੀ ਆ। ਉਹ ਕਹਿੰਦੀ ਵੀ ਦੇਖੋ, ਰੋਟੀ ਪਾਣੀ ਫੜਾਉਣ ਨਾਲ ਹੀ ਕੀ ਗੱਲ ਹੈ, ਮੈਂ ਵੀ ਤਾਂ ਆਪ ਖਾਂਦੀ ਆ ਨਾ, ਤੁਸੀਂ ਚੱਕ ਕੇ ਖਾ ਲੈਂਦੇ ਹੋ, ਫਿਰ ਕਿੱਡੀ ਕੁ ਗੱਲ ਆ। ਵੀ ਇਹ ਗੱਲਾਂ ਨਹੀਂ ਹੁੰਦੀਆਂ, ਬਰਾਬਰਤਾ ਕਾਹਦੇ ਵਿੱਚ ਹੁੰਦੀ ਆ? ਵੀ ਜੋ ਤੁਸੀਂ ਕਰਦੇ ਹੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋ, ਤੁਸੀਂ ਕਿਹੜਾ ਮੈਨੂੰ ਕਦੇ ਰੋਟੀ ਫੜਾਈ ਆ? ਓਨੇ ਹੀ ਕੰਮ ਮੈਂ ਕਰਦੀ ਆ, ਡਿਊਟੀ ਜਾਂਦੀ ਆ, ਮੇਰੀ ਤਾਂ ਤਨਖਾਹ ਤੁਹਾਡੇ ਨਾਲੋਂ ਵੱਧ ਹੀ ਆ।
ਉਹ ਸੋਚਦਾ ਵੀ ਸਦਕੇ ਜਾਈਏ ਇਹਦੀ ਸੋਚ ਦੇ। ਤੇ ਜੇ ਉਹ ਕਦੇ ਕਹਿ ਦਿੰਦਾ ਵੀ ਅੱਜ ਮੇਰੇ ਫਰੈਂਡਸ ਨੇ ਜਿਹੜੇ ਉਹਨਾਂ ਦੀ ਪਾਰਟੀ ਆ ਵੀ ਜਾਣਾ ਨਾਲ, ਤਾਂ ਉਹ ਕਹਿ ਦਿੰਦੀ ਵੀ ਮੈਂ ਤੇਰੇ ਦੋਸਤਾਂ ਦੇ ਪਾਰਟੀ ਤੇ ਨਹੀਂ ਜਾਣਾ, ਮੈਨੂੰ ਪਤਾ ਹੀ ਆ ਤੇਰੇ ਦੋਸਤ ਵੀ ਕਿੰਨੇ ਕੁ ਪੜ੍ਹੇ ਲਿਖੇ ਹੋਣਗੇ ਜਾਂ ਉਹਨਾਂ ਦੀਆਂ ਘਰ ਵਾਲੀਆਂ ਵੀ, ਮੇਰੇ ਨਹੀਂ ਉਹਨਾਂ ਨਾਲ ਵਿਚਾਰ ਮਿਲਦੇ, ਮੇਰੀਆਂ ਸਹੇਲੀਆਂ ਤਾਂ ਜਿਹੜੀਆਂ ਹੈਗੀਆਂ ਕਿੱਟੀ ਪਾਰਟੀ ਵਾਲੀਆਂ, ਮੈਂ ਤਾਂ ਉਹਨਾਂ ਨਾਲ ਹੀ ਜਾਊਂ। ਤੇ ਉਹਦੇ ਦੋਸਤ ਉਹਨੂੰ ਫੇਰ ਕਿਹਾ ਕਰਨ ਵੀ ਬਲਵੰਤ ਹੁਣ ਤਾਂ ਤੂੰ ਮਾਡਰਨ ਘਰ ਵਾਲੀ ਲੱਭ ਲਈ, ਮਾਡਰਨ ਘਰ ਵਾਲੀ ਨਾਲ ਵਿਆਹ ਕਰਵਾ ਲਿਆ, ਵੀ ਹੁਣ ਕਿਉਂ ਨਹੀਂ ਲੈ ਕੇ ਆਉਂਦਾ? ਉਹ ਕਹਿੰਦਾ ਯਾਰ ਕੀ ਦੱਸਾਂ ਤੁਹਾਨੂੰ ਹਨਾ, ਚੱਲ ਲੁਕੋ ਵੀ ਕਾਹਦਾ, ਕਹਿੰਦੇ ਉਹ ਤਾਂ ਜ਼ਿਆਦਾ ਹੀ ਮਾਡਰਨ ਨਿਕਲੀ, ਵੀ ਉਹਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਪਤਨੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਕਰਦੀ, ਵੀ ਉਹ ਤਾਂ ਸਾਰਾ ਦਿਨ ਮੇਰੇ ਤੋਂ ਡਿਮਾਂਡਾਂ ਕਰਦੀ ਆ, ਠੀਕ ਹੈ, ਵੀ ਉਹਦੀ ਵੀ ਤਨਖਾਹ ਮੇਰੇ ਨਾਲੋਂ ਵੱਧ ਆ, ਪੈਸੇ ਉਹਨੂੰ ਕੋਈ ਬਹੁਤੇ ਮੰਗਣ ਦੀ ਲੋੜ ਨਹੀਂ ਹੁੰਦੀ, ਆਪਦੇ ਖਰਚ ਕਰਕੇ ਨਾ ਤਾਂ ਉਹਨੇ ਕਦੇ ਘਰ ਦੀ ਕਬੀਲਦਾਰੀ 'ਚ ਕੋਈ ਹਿੱਸਾ ਪਾਇਆ, ਕੰਮ ਵਾਲੀ ਰੱਖੀ ਹੋਈ ਆ, ਕੰਮ ਵਾਲੀ ਤੇ ਸਾਰਾ ਕੰਮ ਛੱਡਿਆ ਹੋਇਆ, ਵੀ ਕਦੇ ਪਾਣੀ ਦਾ ਗਲਾਸ ਨਹੀਂ ਫੜਾਉਂਦੀ ਉਹ ਤਾਂ। ਜਦੋਂ ਬਲਵੰਤ ਸਿੰਘ ਆਪਣੇ ਦੋਸਤਾਂ ਨੂੰ ਇਹ ਗੱਲ ਦੱਸਦਾ ਤਾਂ ਉਹ ਕਹਿੰਦੇ ਵੀ ਦੇਖ ਹੋਣਾ ਤਾਂ ਤੇਰੇ ਨਾਲ ਆਈ ਸੀ, ਵੀ ਤੂੰ ਇੱਕ ਮਿੰਟ ਲਾਇਆ ਹਨਾ ਆਪਣੇ ਪਤਨੀ ਨੂੰ ਤਲਾਕ ਦੇਣ 'ਚ, ਵੀ ਉਹਦੇ ਵਿੱਚ ਕੀ ਖਰਾਬੀ ਸੀ, ਵੀ ਅਸੀਂ ਤਾਂ ਗਏ ਇੰਨਾ ਵਧੀਆ ਉਹਨੇ ਸਾਨੂੰ ਹੈਂਡਲ ਕੀਤਾ ਹਨਾ, ਖਾਣਾ ਬਣਾਇਆ ਵਧੀਆ, ਸਾਨੂੰ ਅਟੈਂਡ ਕੀਤਾ। ਕਹਿੰਦਾ ਯਾਰ ਉਦੋਂ ਤਾਂ ਤੁਸੀਂ ਵੀ ਗਏ ਕੇ ਆਏ ਸੀ ਵੀ ਸਿੰਪਲ ਆ ਤੇਰੇ ਘਰ ਵਾਲੀ। ਉਹ ਕਹਿੰਦੇ ਵੀ ਅਸੀਂ ਸਿੰਪਲ ਕਿਹਾ ਸੀ, ਅਸੀਂ ਐਂ ਥੋੜ੍ਹੀ ਕਿਹਾ ਸੀ ਵੀ ਤਲਾਕ ਦੇ ਦੇ, ਵੀ ਹਰ ਇੱਕ ਬੰਦੇ ਦਾ ਆਪਦਾ ਗੁਣ ਹੁੰਦਾ। ਦੇਖ ਸਾਡੇ ਘਰ ਵਾਲੀਆਂ ਮਾਡਰਨ ਨੇ, ਸਿਰਫ ਉਹ ਮਾਡਰਨ ਨੇ, ਉਹਨਾਂ ਨੂੰ ਨਾ ਤਾਂ ਇਹੋ ਜਿਹਾ ਖਾਣਾ ਬਣਾਉਣਾ ਆਉਂਦਾ, ਨਾ ਉਹਨਾਂ ਨੂੰ ਇਹ ਆ ਵੀ ਜੇ ਚਾਰ ਮਹਿਮਾਨ ਆ ਗਏ ਉਹ ਅਟੈਂਡ ਕਰ ਲੈਣਗੀਆਂ, ਵੀ ਬਾਹਰੋਂ ਖਾਣਾ ਮੰਗਵਾ ਕੇ ਦੇਣਾ ਪੈਂਦਾ ਸਾਨੂੰ, ਵੀ ਉਹਦਾ ਗੁਣ ਵੀ ਦੇਖਣਾ ਸੀ ਨਾ ਤੂੰ, ਵੀ ਅਸੀਂ ਕਿਹੜਾ ਇਹ ਕਿਹਾ ਸੀ ਤਲਾਕ ਦੇ ਦੇ, ਵੀ ਅਸੀਂ ਵੈਸੀ ਗੱਲ ਕੀਤੀ ਸੀ, ਵੀ ਤੂੰ ਤਾਂ ਦਿਲ 'ਤੇ ਹੀ ਲਾ ਗਿਆ, ਨਾਲੇ ਪਹਿਲਾਂ ਵੀ ਤਾਂ ਤੂੰ ਉਹਨੂੰ ਕਦੇ ਵੀ ਪਾਰਟੀ 'ਤੇ ਨਹੀਂ ਲੈ ਕੇ ਗਿਆ ਸੀ, ਕਿਤੇ ਨਹੀਂ ਲੈ ਕੇ ਗਿਆ ਸੀ, ਵੀ ਇਹਦਾ ਮਤਲਬ ਤੇਰੇ ਦਿਲ ਦੇ ਵਿੱਚ ਉਹਦੇ ਪ੍ਰਤੀ ਕੋਈ ਹੀਣ ਭਾਵਨਾ ਹੀ ਸੀ। ਉਹ ਕਹਿੰਦਾ ਵੀ ਯਾਰ ਹੁਣ ਗਲਤੀ ਹੋ ਗਈ, ਫਿਰ ਹੁਣ ਕੀ ਕਰਾਂ? ਉਹ ਕਹਿੰਦੇ ਵੀ ਅਸੀਂ ਤਾਂ ਹੁਣ ਕੀ ਦੱਸੀਏ, ਤੇਰੀ ਜ਼ਿੰਦਗੀ ਆ, ਤੂੰ ਵੇਖ। ਚਲੋ ਕੁਝ ਸਮਾਂ ਤਾਂ ਉਹ ਮਨਜੀਤ ਨਾਲ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਉਹਨੂੰ ਇਹ ਲੱਗਦਾ ਵੀ ਮਨਜੀਤ ਨਹੀਂ ਸੁਧਰ ਰਹੀ, ਆਪਣੇ ਕੰਮਾਂ ਤੋਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ, ਛੋਟੇ ਕੱਪੜੇ ਪਾ ਕੇ ਪਾਰਟੀਆਂ 'ਚ ਜਾਣਾ, ਕਿੱਟੀ ਪਾਰਟੀਆਂ 'ਤੇ ਹਨੇਰੇ ਆਉਣਾ ਅੱਧੀ ਰਾਤ ਨੂੰ, ਕਦੇ ਕਦੇ ਉਹਦੀ ਡਰਿੰਕ ਵੀ ਕੀਤੀ ਹੁੰਦੀ ਸੀ, ਤਾਂ ਬਲਵੰਤ ਸਿੰਘ ਨੂੰ ਇਹ ਲੱਗਣ ਲੱਗ ਗਿਆ ਵੀ ਉਹ ਨਹੀਂ ਆਪਣੀਆਂ ਆਦਤਾਂ ਬਦਲੂਗੀ। ਤੇ ਉਹ ਬਲਵੰਤ ਸਿੰਘ ਇੱਕ ਦਿਨ ਉਹਨੂੰ ਕਹਿੰਦਾ ਵੀ ਜੇ ਤਾਂ ਰਹਿਣਾ ਮੇਰੇ ਨਾਲ ਫਿਰ ਤਾਂ ਜਮਾਂ ਸਿੱਧੀ ਤਰ੍ਹਾਂ ਰਹਿ, ਤੇ ਨਹੀਂ ਕਹਿੰਦਾ ਵੀ ਮੈਂ ਨਹੀਂ ਰੱਖਣਾ। ਉਹ ਕਹਿੰਦੀ ਵੀ ਤੈਨੂੰ ਕਹਿੰਦਾ ਕੌਣ ਆ ਰੱਖਣ ਨੂੰ, ਮੈਂ ਤਾਂ ਖੁਦ ਨਹੀਂ ਤੇਰੇ ਨਾਲ ਰਹਿ ਕੇ ਰਾਜੀ, ਅਨਪੜ੍ਹ ਬੰਦਾ ਤੂੰ, ਤੈਨੂੰ ਪਤਾ ਨਹੀਂ ਗਾ ਵੀ ਹਾਈ ਸੁਸਾਇਟੀ ਦੇ ਵਿੱਚ ਕਿਵੇਂ ਰਿਹਾ ਜਾਂਦਾ ਹੁੰਦਾ ਗਾ। ਕਾਫੀ ਤਕਰਾਰ ਹੁੰਦੀ ਹੈ ਉਹਨਾਂ ਦੀ। ਉਹ ਕਹਿੰਦੀ ਵੀ ਉਹੀ ਹੋਊਗੀ ਜਿਹੜੀ ਤਲਾਕ ਦੇਗੀ, ਵੀ ਮੈਂ ਐਂ ਤਲਾਕ ਵੀ ਨਹੀਂ ਦਿੰਦੀ ਛੇਤੀ, ਜੇ ਤੈਨੂੰ ਹੋਊ ਵੀ ਤਲਾਕ ਦੇ ਕੇ ਤੈਨੂੰ ਆਜ਼ਾਦ ਕਰ ਦੂੰ, ਪਰ ਮੈਂ ਰਹੂੰ ਆਪਦੀ ਮਰਜ਼ੀ ਨਾਲ ਹੀ। ਬਲਵੰਤ ਸਿੰਘ ਸੋਚਦਾ ਵੀ ਜੇ ਹੁਣ ਮੈਨੂੰ ਵੀ ਤਲਾਕ ਦੇ ਤਾ ਵੀ ਲੋਕ ਮੈਨੂੰ ਕੀ ਕਹਿਣਗੇ। ਚਲੋ ਸੋਚਦਾ ਵੀ ਕਦੇ ਤਾਂ ਸੁਧਰੂਗੀ। ਐਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਆਪਾਂ ਬੱਚਾ ਲਈਏ ਹਨਾ, ਬੱਚਾ ਹੈ ਨਹੀਂ। ਉਹ ਕਹਿੰਦੀ ਵੀ ਜੇ ਆਪਾਂ ਬੱਚਾ ਲੈ ਲਿਆ ਤੇ ਬੱਚੇ ਨੂੰ ਸਾਂਭੂ ਕੌਣ, ਮੈਂ ਨਹੀਂ ਬੱਚਾ ਪਾਲ ਸਕਦੀ, ਮੇਰੇ ਤੋਂ ਨਹੀਂ ਐਡੀ ਵੱਡੀ ਜ਼ਿੰਮੇਵਾਰੀ ਸੰਭਾਲੀ ਜਾਂਦੀ, ਕੋਈ ਨਹੀਂ ਸੋਚਾਂਗੇ ਬਾਅਦ ਦੇ ਵਿੱਚ ਕੋਈ ਬੱਚਾ ਅਡੋਪਟ ਕਰ ਲਾਂਗੇ।
ਬਲਵੰਤ ਸਿੰਘ ਉਹਦੀਆਂ ਗੱਲਾਂ ਸੁਣ ਸੁਣ ਕੇ ਹੈਰਾਨ ਹੁੰਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਤੇ ਇੱਕ ਦਿਨ ਬਲਵੰਤ ਸਿੰਘ ਨੂੰ ਆਪਣੇ ਅਫੀਸ਼ੀਅਲ ਵਰਕ ਵਾਸਤੇ ਬਾਹਰ ਜਾਣਾ ਪੈ ਰਿਹਾ ਤੇ ਉਹ ਆਪਣੇ ਘਰ ਵਾਲੀ ਮਨਜੀਤ ਨੂੰ ਕਹਿੰਦਾ ਵੀ ਮੈਂ 3 ਦਿਨਾਂ ਲਈ ਬਾਹਰ ਚੱਲਿਆਂਗਾ, ਵੀ 3 ਦਿਨ ਬਾਅਦ ਆਊਂਗਾ। ਚਲੋ ਆਪਣੇ ਕੱਪੜੇ ਪੈਕ ਕਰਦਾ, ਬੈਗ ਲੈ ਕੇ ਚੱਲਿਆ ਜਾਂਦਾ। ਉਹਨੇ ਤੀਸਰੇ ਦਿਨ ਆਉਣਾ ਹੁੰਦਾ, ਪਰ ਉੱਥੇ ਜਿਹੜੀ ਮੀਟਿੰਗ ਹੋਣੀ ਹੁੰਦੀ ਆ ਅਗਲੇ ਦਿਨ, ਉਹ ਕੈਂਸਲ ਹੋ ਜਾਂਦੀ ਹੈ ਤੇ ਇੱਕ ਮੀਟਿੰਗ ਕਰਕੇ ਉਹ ਦੂਜੇ ਦਿਨ ਹੀ ਮੁੜ ਆਉਂਦਾ। ਜਦੋਂ ਉਹ ਦੂਜੇ ਦਿਨ ਆਉਂਦਾ, ਘਰ ਆ ਕੇ ਡੋਰ ਬੈਲ ਵਜਾਉਂਦਾ ਤਾਂ ਉਹਦੇ ਘਰ ਵਾਲੀ ਕਾਫੀ ਟਾਈਮ ਦਰਵਾਜ਼ਾ ਨਹੀਂ ਖੋਲ੍ਹਦੀ। ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਕਹਿੰਦਾ ਵੀ ਇੰਨਾ ਟਾਈਮ ਕਿਉਂ ਲਾਤਾ ਦਰਵਾਜ਼ਾ ਖੋਲ੍ਹਣ 'ਤੇ? ਕਹਿੰਦੀ ਤੁਸੀਂ ਤਾਂ ਕਿਹਾ ਸੀਗਾ ਕਿ ਮੈਂ ਪਰਸੋਂ ਆਊਂ, ਵੀ ਅੱਜ ਕਿਵੇਂ? ਉਹ ਕਹਿੰਦਾ ਵੀ ਬਸ ਅੱਜ ਮੇਰਾ ਕੰਮ ਜਲਦੀ ਨਿਬੜ ਗਿਆ, ਇਸ ਕਰਕੇ ਮੈਂ ਮੁੜ ਆਇਆ। ਤੇ ਉਹਦੇ ਘਰ ਵਾਲੀ ਹੈ ਜਿਹੜੀ ਘਬਰਾ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਤੁਸੀਂ ਬੈੱਡਰੂਮ 'ਚ ਨਾ ਜਾਓ, ਤੁਸੀਂ ਦੂਸਰੇ ਬੈੱਡਰੂਮ 'ਚ ਚਲੇ ਜਾਓ। ਉਹ ਕਹਿੰਦਾ ਵੀ ਉੱਥੇ ਕੀ ਹੁੰਦਾ, ਵੀ ਮੈਂ ਥੱਕਿਆ ਹੋਇਆ, ਮੈਂ ਸੌਣਾ। ਕਹਿੰਦੀ ਨਹੀਂ, ਤੁਸੀਂ ਦੂਸਰੇ ਬੈੱਡਰੂਮ 'ਚ ਚਲੇ ਜਾਓ। ਤੇ ਉਹਨੂੰ ਹੈਰਾਨੀ ਹੁੰਦੀ ਆ ਵੀ ਐਂ ਕਿਉਂ ਕਹਿੰਦੀ ਆ। ਉਹ ਹਟਦਾ ਨੀਗਾ, ਵੀ ਜਦੋਂ ਉਹਨੂੰ ਰੋਕ ਰਹੀ ਸੀ ਉਹਨੇ ਮਤਲਬ ਜਿੱਦ ਹੀ ਫੜ ਲਈ ਵੀ ਮੈਂ ਆਪਣੇ ਬੈੱਡਰੂਮ 'ਚ ਹੀ ਜਾਊਂ। ਤੇ ਜਦੋਂ ਉਹ ਬੈੱਡਰੂਮ 'ਚ ਜਾਂਦਾ ਤਾਂ ਦੇਖਦਾ ਕੋਈ ਮੁੰਡਾ ਉਹਦੇ ਬੈੱਡਰੂਮ 'ਚ ਹੁੰਦਾ ਤੇ ਉਹ ਕਹਿੰਦਾ ਕਿ ਮਨਜੀਤ, ਇਹ ਕੌਣ ਆ? ਕਹਿੰਦੀ ਵੀ ਨਹੀਂ, ਇਹ ਤਾਂ ਮੇਰਾ ਫਰੈਂਡ ਆ। ਤਾਂ ਉਹ ਕਹਿੰਦਾ ਵੀ ਜੇ ਫਰੈਂਡ ਆ ਫਿਰ ਤੈਨੂੰ ਇੰਨੀ ਕੀ ਗੱਲ ਆ, ਹਨਾ, ਵੀ ਵੈਸੇ ਤਾਂ ਚਲੋ ਫਰੈਂਡ ਆ ਜਿਹੜਾ ਗੈਸਟ ਰੂਮ 'ਚ ਬੈਠਣਾ ਚਾਹੀਦਾ ਸੀ, ਬੈੱਡਰੂਮ 'ਚ ਕੀ ਕਰਦਾ ਇਹ? ਕਹਿੰਦੀ ਨਹੀਂ, ਇਹ ਤਾਂ ਵੈਸੇ ਹੀ ਆਇਆ ਸੀ ਤੇ ਮੈਂ ਕਹਿੰਦੀ ਚਲੋ ਇੱਥੇ ਬਿਠਾ ਲਿਆ ਇਹਨੂੰ। ਉਹ ਕਹਿੰਦਾ ਵੀ ਨਹੀਂ, ਅੱਗੇ ਤਾਂ ਤੇਰਾ ਫਰੈਂਡ ਕਦੇ ਆਇਆ ਨਹੀਂ, ਨਾ ਕੋਈ ਤੇਰਾ ਰਿਸ਼ਤੇਦਾਰ ਆਇਆ, ਵੀ ਹੁਣ ਤੂੰ ਗੱਲ ਨੂੰ ਲੁਕੋ ਰਹੀ ਆ, ਵੀ ਇਸੇ ਕਰਕੇ ਤੂੰ ਮੈਨੂੰ ਬੈੱਡਰੂਮ 'ਚ ਜਾਣ ਤੋਂ ਰੋਕ ਰਹੀ ਸੀ। ਚਲੋ ਉਹਨਾਂ ਦੀ ਤਕਰਾਰ ਹੁੰਦੀ ਆ ਤੇ ਐਂਡ ਤੇ ਮਨਜੀਤ ਆ ਜਿਹੜੀ ਮੰਨ ਜਾਂਦੀ ਆ ਵੀ ਇਹ ਮੇਰਾ ਬੁਆਏਫਰੈਂਡ ਆ, ਮੈਂ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਪਰ ਇਹ ਬੇਰੁਜ਼ਗਾਰ ਸੀ, ਇਸ ਕਰਕੇ ਮੈਂ ਇਹਦੇ ਨਾਲ ਵਿਆਹ ਨਹੀਂ ਕਰਾ ਸਕੀ ਤੇ ਮੇਰਾ ਤੇਰੇ ਨਾਲ ਵਿਆਹ ਹੋ ਗਿਆ, ਵੀ ਹੁਣ ਤੇਰੇ ਨਾਲ ਤਾਂ ਮੇਰੀ ਜਿਹੜੀ ਕੱਟਤ ਹੁੰਦੀ ਨਹੀਂ, ਵੀ ਮੈਂ ਵਿਆਹ ਤਾਂ ਇਸੇ ਨਹੀਂ ਕਰਾਉਣਾ, ਵੀ ਤੂੰ ਦੇਖ ਲੈ ਤਲਾਕ ਮੈਨੂੰ ਕਦੋਂ ਦੇਣਾ। ਉਹ ਬਿਲਕੁਲ ਵੀ ਨਹੀਂ ਡਰੀ, ਉਹਨੇ ਬਿਲਕੁਲ ਵੀ ਸ਼ਰਮਿੰਦਗੀ ਮਹਿਸੂਸ ਨਹੀਂ ਕੀਤੀ ਤੇ ਬਲਵੰਤ ਸਿੰਘ ਆਪਣੇ ਕੀਤੇ ਤੇ ਪਛਤਾ ਰਿਹਾ ਸੀ ਕਿ ਮੈਂ ਸੁਰਿੰਦਰ ਨੂੰ ਤਲਾਕ ਦੇ ਕੇ ਗਲਤੀ ਕੀਤੀ, ਪਰ ਉਹ ਇਹਨੂੰ ਤਲਾਕ ਦੇ ਦਿੰਦਾ, ਮਨਜੀਤ ਨੂੰ ਵੀ ਤਲਾਕ ਦੇ ਦਿੰਦਾ ਤੇ ਉਹ ਜਮਾਂ ਇਕੱਲਾ ਰਹਿ ਜਾਂਦਾ। ਬਲਵੰਤ ਸਿੰਘ ਪਲੈਨਿੰਗ ਬੋਰਡ ਦੇ ਵਿੱਚ ਕੰਮ ਕਰਦਾ ਹੁੰਦਾ ਤੇ ਉਹਨਾਂ ਨੂੰ ਨਾ ਇੱਕ ਪਿੰਡ ਦੇ ਵਿੱਚ ਸਰਵੇ ਕਰਨ ਦੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ। ਉਹਨਾਂ ਨੇ ਪਿੰਡ ਦੇ ਵਿੱਚ ਸਰਵੇ ਕਰਨ ਜਾਣਾ ਹੁੰਦਾ ਵੀ ਪਿੰਡ ਦੀਆਂ ਕਿੰਨੀਆਂ ਔਰਤਾਂ ਪੜ੍ਹੀਆਂ ਲਿਖੀਆਂ, ਕਿੰਨੀਆਂ ਦਾ ਰੁਜ਼ਗਾਰ ਆ, ਕਿੰਨੀਆਂ ਆਪਣੇ ਹੱਥੀਂ ਕੋਈ ਰੁਜ਼ਗਾਰ ਕਰਦੀਆਂ ਨੇ ਤੇ ਕਿੰਨੇ ਨੌਜਵਾਨ ਬੇਰੁਜ਼ਗਾਰ ਆ, ਕਿੰਨਿਆਂ ਨੂੰ ਨੌਕਰੀ ਮਿਲੀ ਆ, ਕਿੰਨੇ ਪ੍ਰਾਈਵੇਟ ਜੋਬ ਕਰਦੇ ਆ। ਤਾਂ ਚਲੋ ਉਹ ਪਿੰਡ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਐਂ ਹੁੰਦਾ ਵੀ ਘਰ ਘਰ ਜਾ ਕੇ ਸਰਵੇ ਕਰਾਂਗੇ ਤਾਂ ਵੀ ਬਹੁਤ ਟਾਈਮ ਲੱਗ ਜੂ। ਉਹ ਨਾ ਪਿੰਡ ਦਾ ਇਕੱਠ ਰੱਖ ਲੈਂਦੇ ਆ ਧਰਮਸ਼ਾਲਾ ਦੇ ਵਿੱਚ। ਚਲੋ ਉਹ ਪਹਿਲੇ ਦਿਨ ਜਾਂਦੇ ਆ, ਜਦੋਂ ਪਹਿਲੇ ਦਿਨ ਉਹ ਸਿਰਫ ਓਨਲੀ ਨੌਜਵਾਨਾਂ ਨੂੰ ਬੁਲਾਉਂਦੇ ਆ, ਮੁੰਡਿਆਂ ਨੂੰ, ਤੇ ਅਗਲੇ ਦਿਨ ਉਹ ਬਜ਼ੁਰਗਾਂ ਨੂੰ ਬੁਲਾਉਂਦੇ ਆ, ਤੀਸਰੇ ਦਿਨ ਉਹ ਔਰਤਾਂ ਨੂੰ ਬੁਲਾਉਂਦੇ ਆ। 35 ਸਾਲ ਤੱਕ ਦੀਆਂ ਜਿਹੜੀਆਂ ਔਰਤਾਂ ਸਾਰੀਆਂ ਨੂੰ ਧਰਮਸ਼ਾਲਾ ਦੇ ਵਿੱਚ ਇਕੱਠੇ ਹੋਣ ਲਈ ਕਹਿੰਦੇ ਆ। ਚਲੋ ਇਕੱਲੇ ਇਕੱਲੇ ਔਰਤ ਦਾ ਫਾਰਮ ਭਰਿਆ ਜਾਂਦਾ।
ਬਲਵੰਤ ਸਿੰਘ ਫਾਰਮ ਭਰ ਰਿਹਾ ਹੁੰਦਾ, ਉਹ ਕੁਰਸੀ ਤੇ ਬੈਠਾ ਹੁੰਦਾ ਤੇ ਇੱਕ ਔਰਤ ਆ ਜਿਹੜੀ ਉਹ ਫਾਰਮ ਲੈ ਕੇ ਆਉਂਦੀ ਆ। ਜਦੋਂ ਉਹ ਫਾਰਮ ਤੇ ਉਹਨੂੰ ਨਾਮ ਪੁੱਛਦਾ, ਉਹ ਕਹਿੰਦੀ ਹੈਗੀ ਸੁਰਿੰਦਰ ਕੌਰ। ਤੇ ਉਹ ਨਾ ਮਤਲਬ ਉਹਦੇ ਯਾਦ ਆ ਜਾਂਦੀ ਆਪਣੀ ਪਤਨੀ ਸੁਰਿੰਦਰ, ਤੇ ਉਹ ਉੱਪਰ ਝਾਕਦਾ ਤੇ ਖੜ੍ਹਾ ਹੋ ਜਾਂਦਾ। ਉਹ ਖੜ੍ਹਾ ਹੋ ਕੇ ਦੇਖਦਾ ਤੇ ਉਹਨੂੰ ਕਹਿੰਦਾ, ਸੁਰਿੰਦਰ ਤੁਸੀਂ? ਉਹ ਕਹਿੰਦੀ ਵੀ ਹਾਂਜੀ ਮੈਂ, ਕਿਉਂਕਿ ਉਹ ਸੁਰਿੰਦਰ ਕੋਈ ਹੋਰ ਨਹੀਂ, ਉਹਦੀ ਪਤਨੀ ਹੀ ਹੁੰਦੀ ਆ। ਉਹਦੀ ਪਤਨੀ ਦੇ ਵਧੀਆ ਮਤਲਬ ਪੋਨੀ ਕੀਤੀ ਹੁੰਦੀ ਆ, ਗਲ ਦੇ ਵਿੱਚ ਵਧੀਆ ਤਰੀਕੇ ਨਾਲ ਲੈ ਕੇ ਦੁਪੱਟਾ ਲਿਆ ਹੁੰਦਾ, ਕੰਨਾਂ ਦੇ ਵਿੱਚ ਵਧੀਆ ਟੋਪਸ ਪਾਏ ਹੁੰਦੇ ਨੇ, ਲਿਪਸਟਿਕ ਲੱਗੀ ਹੁੰਦੀ ਆ ਤੇ ਬਹੁਤ ਸੋਹਣੀ ਉਹ ਲੱਗਦੀ ਹੁੰਦੀ ਆ। ਸੋਹਣੀ ਤਾਂ ਉਹ ਹੈਗੀ ਸੀ, ਪਹਿਲਾਂ ਉਹ ਜ਼ਿਆਦਾ ਸਿੰਪਲ ਰਹਿੰਦੀ ਸੀ, ਥੋੜ੍ਹੀ ਜਿਹੀ ਮਤਲਬ ਲੁੱਕ ਚੇਂਜ ਕਰਨ ਨਾਲ ਕੋਈ ਵੀ ਆ ਹੈ ਨਾ ਮਾਡਰਨ ਲੱਗਣ ਲੱਗ ਜਾਂਦਾ। ਤੇ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ। ਤੇ ਉਹ ਫਿਰ ਉਹਨੂੰ ਪੁੱਛਦਾ ਵੀ ਤੂੰ ਕਿਵੇਂ ਇੰਨੀ ਮਾਡਰਨ? ਉਹ ਕਹਿੰਦੀ ਵੀ ਤੁਸੀਂ ਪਹਿਲਾਂ ਫਾਰਮ ਭਰਨ ਵਾਲਾ ਕੰਮ ਕਰ ਲਓ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ। ਤੇ ਉਹਨੂੰ ਕਹਿੰਦਾ ਵੀ ਤੂੰ ਇੱਥੇ ਕਿਵੇਂ? ਉਹ ਕਹਿੰਦੀ ਵੀ ਚੱਲ ਫੇਰ ਦੱਸੂ ਸਾਰੀਆਂ ਗੱਲਾਂ। ਚਲੋ ਬਲਵੰਤ ਸਿੰਘ ਆ ਜਿਹੜਾ ਉਹ ਫਾਰਮ ਭਰਦਾ, ਹੁਣ ਉਹ ਤੋਂ ਕਿੱਥੋਂ ਫਾਰਮ ਭਰੇ ਜਾਂਦੇ ਨੇ ਹਨਾ। ਉਹ ਆਪਣੇ ਨਾਲ ਦੇ ਨੂੰ ਕਹਿ ਦਿੰਦਾ ਵੀ ਤੂੰ ਫਾਰਮ ਭਰ, ਵੀ ਮੈਂ ਇੱਕ ਮਿੰਟ ਆਇਆ। ਤੇ ਉਹ ਸੁਰਿੰਦਰ ਕੌਰ ਨੂੰ ਸਾਈਡ ਤੇ ਲਿਜਾ ਕੇ ਚਲੋ ਉਹ ਕੁਰਸੀਆਂ ਡਾਹ ਕੇ ਬਹਿ ਜਾਂਦੇ ਆ ਤੇ ਫਿਰ ਉਹ ਗੱਲ ਕਰਦੇ ਆ। ਤੇ ਉਹ ਸੁਰਿੰਦਰ ਕੌਰ ਨੂੰ ਪੁੱਛਦਾ ਵੀ ਤੁਸੀਂ ਇਸ ਪਿੰਡ 'ਚ ਕਿਵੇਂ? ਉਹ ਕਹਿੰਦੀ ਵੀ ਜਦੋਂ ਆਪਣਾ ਤਲਾਕ ਹੋ ਗਿਆ ਤੇ ਪਿੰਡ ਦੇ ਲੋਕਾਂ ਨੇ ਮੇਰਾ ਜੀਣਾ ਹਰਾਮ ਕਰਤਾ। ਮੈਂ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਨ ਲੱਗੀ, ਲੋਕ ਮੈਨੂੰ ਤਾਨੇ ਮਾਰਿਆ ਕਰਨ ਤੇ ਮੰਮੀ ਸੀ ਜਿਹੜੀ ਮੈਨੂੰ ਇਸ ਤਰ੍ਹਾਂ ਤਲਾਕਸ਼ੁਦਾ ਹਨਾ ਕੁੜੀ ਨੂੰ ਘਰ ਦੇ ਵਿੱਚ ਰੱਖ ਕੇ ਕੋਈ ਵੀ ਮਾਪੇ ਆ ਜਿਹੜੇ ਪਰੇਸ਼ਾਨ ਤਾਂ ਹੁੰਦੇ ਹੀ ਆ, ਤੇ ਉਹ ਵੀ ਥੋੜ੍ਹਾ ਜਿਹਾ ਸਟਰੈਸ 'ਚ ਰਹਿਣ ਲੱਗੇ ਤੇ ਫਿਰ ਅਸੀਂ ਇਸ ਪਿੰਡ ਦੇ ਵਿੱਚ ਸ਼ਿਫਟ ਕਰ ਲਿਆ। ਫੈਸ਼ਨ ਡਿਜ਼ਾਇਨਿੰਗ ਦਾ ਡਿਪਲੋਮਾ ਕਰਨ ਤੋਂ ਬਾਅਦ ਮੈਨੂੰ ਹਰ ਤਰ੍ਹਾਂ ਦੀ ਡਿਜ਼ਾਇਨਿੰਗ, ਸਟਿਚਿੰਗ ਵਗੈਰਾ ਆਉਂਦੀ ਆ ਤੇ ਮੈਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੀ ਹਾਂ, ਕੁੜੀਆਂ ਨੂੰ। ਵਧੀਆ ਮੈਂ ਪੈਸੇ ਕਮਾ ਲੈਂਦੀ ਹਾਂ। ਤੇ ਜਦੋਂ ਮੈਂ ਬਾਹਰ ਅੰਦਰ ਜਾਣ ਲੱਗੀ, ਆਪਣੀ ਸੈਲਫ ਇੰਡੀਪੈਂਡ ਹੋਈ ਹੈ ਨਾ, ਤੇ ਮੈਨੂੰ ਆਪਣੀ ਲੁੱਕ ਜਿਹੜੀ ਉਹ ਵੀ ਮੈਂ ਚੇਂਜ ਕਰ ਲਈ। ਦੇਖੋ ਦੇਖ ਮੇਰੇ ਨਾਲ ਦੀਆਂ ਕੁੜੀਆਂ ਕਹਿ ਦਿੰਦੀਆਂ ਵੀ ਤੂੰ ਇਸ ਤਰ੍ਹਾਂ ਰਿਹਾ ਕਰ, ਇਸ ਤਰ੍ਹਾਂ ਰਿਹਾ ਕਰ, ਕਿਉਂਕਿ ਜਦੋਂ ਵੀ ਮੈਂ ਗੱਲ ਕਰਦੀ ਸੀ ਵੀ ਮੇਰੇ ਘਰ ਵਾਲੇ ਨੇ ਮੈਨੂੰ ਤਲਾਕ ਕਿਉਂ ਦਿੱਤਾ, ਮੇਰੀ ਸਿੰਪਲਸਿਟੀ ਕਰਕੇ ਦਿੱਤਾ, ਵੀ ਤਾਂ ਕਹਿੰਦੀ ਮੈਂ ਆਪਣੇ ਆਪ ਨੂੰ ਚੇਂਜ ਕਰ ਲਿਆ। ਤਾਂ ਉਹ ਕਹਿੰਦਾ ਵੀ ਮੈਂ ਤਾਂ ਬਹੁਤ ਵੱਡੀ ਗਲਤੀ ਕੀਤੀ ਆ ਸੁਰਿੰਦਰ, ਤੈਨੂੰ ਤਲਾਕ ਦੇ ਕੇ। ਤੇ ਉਹਨੂੰ ਕਹਿੰਦਾ ਵੀ ਤੂੰ ਵਿਆਹ ਨਹੀਂ ਕਰਾਇਆ? ਉਹ ਕਹਿੰਦੀ ਵੀ ਨਹੀਂ, ਮੈਂ ਵਿਆਹ ਕਰਾ ਕੇ ਕੀ ਲੈਣਾ ਸੀ, ਜਦੋਂ ਤੁਸੀਂ ਨਹੀਂ ਮੈਨੂੰ ਰੱਖਿਆ, ਫਿਰ ਅਗਲਾ ਖਬਰਾਂ ਕਿਹੋ ਜਿਹਾ ਨਿਕਲਣਾ ਸੀ, ਵੀ ਮੇਰਾ ਵਿਸ਼ਵਾਸ ਉੱਠ ਗਿਆ ਇਸ ਰਿਸ਼ਤੇ ਤੋਂ। ਤੇ ਉਹ ਉਹਨੂੰ ਪੁੱਛਦੀ ਆ ਵੀ ਤੁਸੀਂ ਕਿਵੇਂ ਹੋ, ਵੀ ਤੁਸੀਂ ਤਾਂ ਵਿਆਹ ਕਰਾ ਲਿਆ ਹੋਣਾ, ਤੁਸੀਂ ਤਾਂ ਕਹਿੰਦੇ ਸੀ ਵੀ ਮੈਨੂੰ ਤਾਂ ਮਾਡਰਨ ਕੁੜੀ ਮਿਲ ਜੂ। ਉਹ ਕਹਿੰਦਾ ਵੀ ਹਾਂ, ਇਹੀ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਸੀ ਵੀ ਮੈਨੂੰ ਮਾਡਰਨ ਨਹੀਂ, ਮੈਨੂੰ ਓਵਰ ਮਾਡਰਨ ਕੁੜੀ ਮਿਲ ਗਈ ਸੀ। ਫਿਰ ਉਹ ਆਪਣੀ ਸਾਰੀ ਗੱਲ ਆ ਜਿਹੜੀ ਉਹ ਸੁਰਿੰਦਰ ਨੂੰ ਦੱਸਦਾ ਤੇ ਸੁਰਿੰਦਰ ਤੋਂ ਮਾਫੀ ਮੰਗਦਾ। ਸੁਰਿੰਦਰ ਕਹਿੰਦੀ ਵੀ ਮੈਂ ਤਾਂ ਕੌਣ ਹੁੰਨੀ ਆ ਮਾਫ ਕਰਨ ਵਾਲੀ, ਠੀਕ ਹੈ ਮੇਰੇ ਨਾਲੋਂ ਤਲਾਕ ਹੋਇਆ ਸੀ ਤੁਹਾਡਾ, ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਸਕਦੇ ਸੀ, ਵੀ ਮੈਂ ਤਾਂ ਕੀ ਕਹਿਣਾ ਸੀਗਾ। ਤੇ ਚਲੋ ਗੱਲਬਾਤ ਕਰਦੇ ਆ ਤੇ ਉਹਨੂੰ ਕਹਿੰਦਾ ਵੀ ਸੁਰਿੰਦਰ, ਜੇ ਤੂੰ ਮੈਨੂੰ ਮਾਫ ਕਰ ਸਕਦੀ ਆ ਤਾਂ ਇੱਕ ਮਿਹਰਬਾਨੀ ਮੇਰੇ ਤੇ ਹੋਰ ਕਰ ਦੇ ਵੀ ਮੇਰੇ ਨਾਲ ਦੁਬਾਰਾ ਵਿਆਹ ਕਰਾ ਲਾ। ਸੁਰਿੰਦਰ ਕਹਿੰਦੀ ਵੀ ਇਹ ਤੁਸੀਂ ਕੀ ਗੱਲ ਕਰ ਰਹੇ ਹੋ, ਵੀ ਆਪਣੇ ਤਲਾਕ ਹੋਏ ਨੂੰ 3 ਸਾਲ ਹੋ ਗਏ, ਹੁਣ ਫੇਰ ਆਪਾਂ ਵਿਆਹ ਕਰਾਵਾਂਗੇ, ਵੀ ਲੋਕ ਕੀ ਕਹਿਣਗੇ? ਉਹ ਕਹਿੰਦਾ ਵੀ ਇਹੀ ਗੱਲਾਂ ਸੋਚ ਸੋਚ ਕੇ ਮੈਂ ਤੈਨੂੰ ਤਲਾਕ ਦਿੱਤਾ ਸੀ ਵੀ ਲੋਕ ਕੀ ਕਹਿਣਗੇ, ਪਰ ਲੋਕਾਂ ਨੇ ਕਦੇ ਵੀ ਆਪਣੇ ਨਾਲ ਨਹੀਂ ਖੜਨਾ ਹੁੰਦਾ। ਜੇ ਲੋਕ ਸਾਡੇ ਰਿਸ਼ਤੇ ਦੇ ਵਿੱਚ, ਸਾਡੀ ਜੋੜੀ ਦੇ ਵਿੱਚ ਕੋਈ ਕਮੀ ਕੱਢਦੇ ਆ, ਤਾਂ ਲੋਕਾਂ ਦਾ ਕੰਮ ਹੈ ਇਹ। ਲੋਕਾਂ ਨੂੰ ਹੋ ਸਕਦਾ ਆਪਣੀ, ਲੋਕ ਤਾਂ ਕਹਿ ਦਿੰਦੇ ਆ ਵੀ ਪਤੀ ਪਤਨੀ ਦਾ ਮਤਲਬ ਜੇ ਰਿਸ਼ਤਾ ਹੋ ਗਿਆ ਕਿਸੇ ਦਾ, ਕੋਈ ਕਹਿੰਦਾ ਪਤੀ ਜ਼ਿਆਦਾ ਸੋਹਣਾ, ਕੋਈ ਕਹਿੰਦਾ ਪਤਨੀ ਜ਼ਿਆਦਾ ਸੋਹਣੀ ਆ, ਕੋਈ ਕਹਿੰਦਾ ਪਤੀ ਨੌਕਰੀ ਕਰਦਾ, ਪਤਨੀ ਨਹੀਂ ਕਰਦੀ, ਵੀ ਲੋਕਾਂ ਨੇ ਨਗੋਚ ਤਾਂ ਮਿੰਟ 'ਚ ਕੱਢ ਹੀ ਦੇਣੀ ਆ, ਪਰ ਲੋਕ ਸਾਨੂੰ ਰੋਟੀ ਨਹੀਂ ਦਿੰਦੇ। ਇੱਕ ਪਤਨੀ ਹੋਣ ਦਾ ਫਰਜ਼ ਜੋ ਤੂੰ ਨਿਭਾਇਆ, ਉਹ ਕੋਈ ਨਹੀਂ ਨਿਭਾ ਸਕਦਾ। ਤੇਰੇ ਹੱਥਾਂ ਦੇ ਵਿੱਚ ਜੋ ਕਲਾ ਸੀ, ਤੇਰਾ ਮੈਨੂੰ ਅਟੈਂਡ ਕਰਨਾ, ਮੇਰੀ ਕੇਅਰ ਕਰਨਾ, ਉਹ ਚੀਜ਼ ਤਾਂ ਮੈਂ ਉਦੋਂ ਹੀ ਖਤਮ ਹੋ ਗਈ ਸੀ ਜਦੋਂ ਤੂੰ ਮੈਨੂੰ ਤਲਾਕ ਦੇ ਕੇ ਆ ਗਈ ਸੀ। ਵੀ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ, ਹਲੇ ਆਪਣੀ ਜ਼ਿੰਦਗੀ ਦਾ ਕੋਈ ਬਹੁਤਾ ਸਮਾਂ ਨਹੀਂ ਗੁਜ਼ਰਿਆ, ਠੀਕ ਹੈ 3 ਸਾਲ ਗੁਜ਼ਰ ਗਏ, ਇਹ ਬਹੁਤ ਔਖੇ ਕੱਢੇ ਆ ਮੈਂ, ਤੇ ਮੈਨੂੰ ਮੌਕਾ ਮਿਲਿਆ। ਮੈਂ ਚਾਹੁੰਦਾ ਸੀ ਤਲਾਕ ਤੋਂ ਬਾਅਦ ਤੇਰੇ ਨਾਲ ਸੰਪਰਕ ਕਰਨਾ, ਪਰ ਮੈਂ ਸੋਚਿਆ ਵੀ ਮੈਂ ਕਿੰਨਾ ਮਤਲਬੀ ਹਾਂ, ਤੇ ਮੈਨੂੰ ਇਹ ਲੱਗਿਆ ਸੀ ਵੀ ਸ਼ਾਇਦ ਤੂੰ ਵਿਆਹ ਕਰਵਾ ਲਿਆ ਹੋਣਾ। ਦੇਖ, ਸ਼ਾਇਦ ਆਪਣੇ ਰਿਸ਼ਤੇ ਦੇ ਵਿੱਚ ਜੋ ਕੜਵਾਹਟ ਆਈ, ਆਪਾਂ ਫਟਾਫਟ ਤਲਾਕ ਦਿੱਤਾ, ਫਿਰ ਮੇਰਾ ਦੂਸਰੀ ਪਤਨੀ ਨਾਲੋਂ ਤਲਾਕ ਹੋਇਆ, ਵੀ ਇਹ ਮੈਨੂੰ ਇੱਕ ਸਬਕ ਸਿਖਾਉਣਾ ਚਾਹੁੰਦਾ ਸੀ ਪਰਮਾਤਮਾ, ਤੇ ਇਹ ਸਬਕ ਮੈਨੂੰ ਮਿਲ ਗਿਆ। ਉਹ ਮੇਰੀ ਗਲਤੀ ਸੀ, ਠੀਕ ਹੈ, ਤੇ ਜੇ ਹੁਣ ਮੈਂ ਤੈਨੂੰ ਇਸ ਤਰ੍ਹਾਂ ਛੱਡੂੰਗਾ ਤਾਂ ਇਹ ਮੇਰਾ ਗੁਨਾਹ ਹੋਊਗਾ, ਵੀ ਮੈਂ ਆਪਣੇ ਗੁਨਾਹਾਂ ਦੀ, ਪਾਪਾਂ ਦੀ ਜਿਹੜੀ ਭੁੱਲ ਬਖਸ਼ਾਉਣਾ ਚਾਹੁੰਦਾ, ਤੇ ਤੇਰੇ ਨਾਲ ਵਿਆਹ ਕਰਵਾ ਕੇ ਮੈਂ ਤੈਨੂੰ ਉਹ ਸਾਰੇ ਹੱਕ ਦੇਣਾ ਚਾਹੁੰਦਾ ਜੋ ਮੈਂ ਤੈਨੂੰ ਨਹੀਂ ਦੇ ਸਕਿਆ ਸੀ। ਤਾਂ ਸੁਰਿੰਦਰ ਕਹਿੰਦੀ ਵੀ ਇਸ ਤਰ੍ਹਾਂ ਨਹੀਂ ਫਿਰ ਗੱਲ, ਵੀ ਮੈਂ ਨਹੀਂ ਕੁਛ ਕਹਿ ਸਕਦੀ, ਵੀ ਮੰਮੀ ਨੂੰ ਮਿਲਣਾ ਪਊ। ਚਲੋ ਬਲਵੰਤ ਸਿੰਘ ਆ ਜਿਹੜਾ, ਉਹਦੇ ਨਾਲ ਹੀ ਉਹ ਕੰਮ ਜਿਹੜਾ ਆਪਦਾ ਖਤਮ ਕਰਕੇ ਤੇ ਉਹਦੀ ਮੰਮੀ ਨੂੰ ਮਿਲਣ ਜਾਂਦਾ, ਤੇ ਉਹਦੀ ਮਾਂ ਆਪਣੇ ਜਵਾਈ ਨੂੰ ਦੇਖ ਕੇ ਖੁਸ਼ ਹੋ ਜਾਂਦੀ ਆ, ਤੇ ਉਹ ਕਹਿੰਦੀ ਆ ਵੀ ਪੁੱਤ, ਮੈਂ ਸੁਰਿੰਦਰ ਨੂੰ ਮਿੰਨਤਾਂ ਕਰਦੀ ਰਹੀ ਵਿਆਹ ਕਰਾ ਲਾ, ਵੀ ਇਹਨੇ ਕਰਾਇਆ ਨਹੀਂ, ਤੈਨੂੰ ਬਹੁਤ ਯਾਦ ਕਰਦੀ ਸੀ, ਠੀਕ ਹੈ, ਇਹ ਮੈਂ ਵੀ ਦੁਖੀ ਸੀ ਆਪਣੀ ਧੀ ਨੂੰ ਦੁਖੀ ਦੇਖ ਕੇ, ਪਰ ਫਿਰ ਵੀ ਇਹਨੇ ਹੌਸਲਾ ਨਹੀਂ ਛੱਡਿਆ ਤੇ ਇਹਨੇ ਇਹੀ ਗੱਲ ਕਹੀ ਵੀ ਮੈਂ ਬਲਵੰਤ ਨੂੰ ਹੀ ਮੰਨਿਆ ਸੀ, ਜੋ ਕੁਛ ਮੰਨਿਆ ਸੀ, ਵੀ ਹੋਰ ਕਿਸੇ ਨਾਲ ਮੈਂ ਵਿਆਹ ਕਰਾ ਨਹੀਂ ਸਕਦੀ, ਤੇ ਵੀ ਮੈਨੂੰ ਪੁੱਤ ਕੋਈ ਇਤਰਾਜ਼ ਨਹੀਂ, ਚੱਲ ਜੇ ਤੂੰ ਵਿਆਹ ਕਰਵਾਉਣਾ ਚਾਹਣਾ ਤਾਂ ਮੈਂ ਤੇਰਾ ਧੂਮ-ਧਾਮ ਨਾਲ ਵਿਆਹ ਹੀ ਕਰੂੰਗੀ, ਐਂ ਨਹੀਂ ਵੀ ਚੁੱਪ ਕਰਕੇ ਤੋਰ ਦੂੰ। ਚੱਲ ਫਿਰ ਉਹ ਖੁਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਸ਼ਾਮ ਨੂੰ ਆ ਕੇ ਆਪਣੇ ਦੋਸਤਾਂ ਨੂੰ ਫੋਨ ਲਾਉਂਦਾ ਤੇ ਉਹਨਾਂ ਨੂੰ ਦੱਸਦਾ ਵੀ ਮੈਂ ਆਪਣੀ ਗਲਤੀ ਹੈ ਜਿਹੜੀ ਉਹ ਸੁਧਾਰਨ ਜਾ ਰਿਹਾ, ਵੀ ਮੇਰੇ ਘਰ ਵਾਲੀ ਨੇ, ਪਹਿਲਾਂ ਵਾਲੀ ਨੇ ਵਿਆਹ ਨਹੀਂ ਕਰਾਇਆ ਤੇ ਮੈਂ ਨਾ ਉਹਦੇ ਨਾਲ ਵਿਆਹ ਕਰਾਉਣ ਜਾ ਰਿਹਾ। ਫਿਰ ਉਹ ਆਪਣੇ ਸਾਰੇ ਦੋਸਤਾਂ ਨੂੰ, ਕੁਲੀਗਸ ਨੂੰ ਵਿਆਹ 'ਤੇ ਬੁਲਾਉਂਦਾ, ਜੋ ਵੀ ਉਹਦੇ ਨੇੜਲੇ ਹੁੰਦੇ ਆ ਰਿਸ਼ਤੇਦਾਰਾਂ ਨੂੰ ਵੀ ਬੁਲਾਉਂਦਾ, ਤੇ ਫਿਰ ਉਹ ਦੁਬਾਰਾ ਵਿਆਹ ਕਰਾ ਲੈਂਦਾ। ਤੇ ਜਦੋਂ ਸੁਰਿੰਦਰ ਉਹਦੇ ਘਰ ਵਿਆਹ ਕੇ ਆਉਂਦੀ ਆ ਉਹਦੇ ਵੀ ਧਰਤੀ ਤੇ ਪੈਰ ਨਹੀਂ ਲੱਗਦੇ। ਦੇਖੋ, ਇਹ ਇੱਕ ਕਾਲਪਨਿਕ ਸਟੋਰੀ ਆ, ਕਾਲਪਨਿਕ ਕਹਾਣੀ ਆ, ਪਰ ਇਹਦੇ ਤੋਂ ਸਿੱਖਿਆ ਬਹੁਤ ਵੱਡੀ ਮਿਲਦੀ ਆ ਕਿ ਜਦੋਂ ਪਤੀ ਪਤਨੀ ਦਾ ਰਿਸ਼ਤਾ ਇੱਕ ਵਾਰ ਜੁੜ ਗਿਆ, ਲੱਖ ਕਮੀਆਂ ਹੁੰਦੀਆਂ ਹੋਣਗੀਆਂ ਇਨਸਾਨ 'ਚ, ਪਰ ਜਦੋਂ ਕੋਈ ਬੰਦਾ ਤਲਾਕ ਲੈਣ ਦੀ ਕਾਹਲੀ ਕਰਦਾ ਨਾ, ਭਾਵੇਂ ਉਹ ਔਰਤ ਆ ਭਾਵੇਂ ਮਰਦ ਆ, ਤਾਂ ਦੂਸਰਾ ਜਿਹੜਾ ਜਦੋਂ ਉਹ ਵਿਆਹ ਕਰਵਾਉਂਦੇ ਆ, ਦੇਖੋ ਆਪਾਂ ਨੂੰ ਇਹ ਚੀਜ਼ਾਂ ਆਪਾਂ ਸੁਣਨ ਚ ਆਈਆਂ, ਤਜਰਬੇ ਨੇ, ਪਰ ਇਹ ਗੱਲ ਹੈਗੀ ਆ ਵੀ ਜਦੋਂ ਦੂਜੇ ਥਾਂ ਵਿਆਹ ਕਰਾਉਂਦੇ ਆ ਤਾਂ ਉਹੀ ਜਿਹੀ ਐਡਜਸਟਮੈਂਟ ਕਦੇ ਨਹੀਂ ਹੁੰਦੀ। ਠੀਕ ਆ, ਪਹਿਲੇ 'ਚ ਵੀ ਖਟਾਸ ਹੁੰਦੀ ਹੋਊਗੀ, ਪਰ ਉਸ ਖਟਾਸ ਨੂੰ ਖਤਮ ਕੀਤਾ ਜਾਵੇ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਬਹੁਤ ਨੇੜਲਾ ਤੇ ਬਹੁਤ ਹੀ ਪਿਆਰਾ ਰਿਸ਼ਤਾ ਹੁੰਦਾ। ਦੋ ਅਣਜਾਣ ਰੂਹਾਂ ਇੱਕ ਦੂਜੇ ਨੂੰ ਚਾਹੁੰਦੀਆਂ ਨੇ, ਇੱਕ ਦੂਜੇ ਨਾਲ ਰਹਿੰਦੀਆਂ ਨੇ, ਫਿਰ ਇੱਕ ਪਰਿਵਾਰ ਸਿਰਜਦੇ ਆ ਉਹ, ਤੇ ਉਸ ਪਰਿਵਾਰ ਦੇ ਵਿੱਚ ਬੱਚੇ ਪੈਦਾ ਹੁੰਦੇ ਆ, ਬੱਚਿਆਂ ਨੂੰ ਪਾਲਣਾ ਪੋਸਣਾ, ਉਹਨਾਂ ਦੀ ਪਰਵਰਿਸ਼ ਕਰਨੀ, ਇਹ ਇੱਕ ਬਹੁਤ ਮਤਲਬ ਕਹਿ ਲਓ ਆਨੰਦਦਾਇਕ ਜ਼ਿੰਦਗੀ ਆ। ਦੇਖੋ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਜ਼ਿੰਮੇਵਾਰੀਆਂ ਨੇ ਤਾਂ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਬਹੁਤੀ ਕੜਵਾਹਟ ਤੇ ਖਟਾਸ ਵੀ ਹੋਊਗੀ, ਪਰ ਇਹੀ ਕੜਵਾਹਟ ਤੇ ਖਟਾਸ ਸਾਨੂੰ ਜ਼ਿੰਦਗੀ ਜਿਉਣ ਦਾ ਇੱਕ ਨਵਾਂ ਤਜਰਬਾ ਦਿੰਦੀ ਆ। ਜੇ ਮੰਨ ਲਓ ਸਾਡੀ ਜ਼ਿੰਦਗੀ 'ਚ ਸੁੱਖ ਹੀ ਸੁੱਖ ਹੋਣਗੇ ਤਾਂ ਅਸੀਂ ਸੁੱਖਾਂ ਤੋਂ ਵੀ ਅੱਕ ਜਾਂਗੇ। ਕੋਈ ਵੀ ਚੀਜ਼ ਆ ਨਾ ਇਨਸਾਨ ਲਈ ਉਕਾਊ ਹੁੰਦੀ ਆ। ਕਈ ਵਾਰੀ ਪਤੀ ਪਤਨੀਆਂ ਦੇ ਚੁਟਕਲੇ ਸੁਣਾਉਂਦੇ ਆ ਵੀ ਉਹ ਕਹਿ ਦਿੰਦੇ ਪਤਨੀਆਂ ਤੰਗ ਕਰਦੀਆਂ, ਪਰ ਇਹ ਗੱਲ ਨਿੱਜੀ ਤਜਰਬੇ 'ਚੋਂ ਆ ਸਾਡੇ, ਮਤਲਬ ਜੇ ਮੈਂ ਇੱਕ ਦੋ ਦਿਨ ਵੀ ਬਾਹਰ ਚਲੀ ਜਾਵਾਂ ਤਾਂ ਮੇਰੇ ਹਸਬੈਂਡ ਕਹਿੰਦੇ ਆ ਵੀ ਘਰ ਨਾ ਜਿਹੜਾ ਸੁੰਨਾ ਸੁੰਨਾ ਲੱਗਦਾ। ਦੂਜੀ ਗੱਲ, ਪਤੀ ਆ ਨਾ ਜਦੋਂ ਉਹ ਪਤਨੀਆਂ ਤੇ ਡਿਪੈਂਡ ਹੋ ਜਾਣ ਤੇ ਫਿਰ ਉਹਨਾਂ ਨੂੰ ਚਾਹ ਰੋਟੀ ਵੀ ਦੂਜੇ ਦੇ ਹੱਥ ਦੀ ਵਧੀਆ ਨਹੀਂ ਲੱਗਦੀ। ਤੇ ਇਸ ਕਰਕੇ ਮੈਨੂੰ ਮਤਲਬ ਪਤੀ ਪਤਨੀ ਦੇ ਰਿਸ਼ਤੇ ਬਾਰੇ ਨਾ ਮੇਰੇ ਤੋਂ ਜਿੰਨਾ ਮਰਜ਼ੀ ਮਤਲਬ ਕਹਿ ਲਓ ਵੀ ਮੈਨੂੰ ਤਿਆਰੀ ਨਹੀਂ ਕਰਨ ਦੀ ਲੋੜ, ਜੇ ਮੈਂ ਪਤੀ ਪਤਨੀ ਦੇ ਰਿਸ਼ਤੇ ਦੇ ਜਿਹੜੇ ਗੁਣ ਦੱਸਣੇ ਹੋਣ। ਪਰ ਕੜਵਾਹਟ ਦੇਖੋ ਹੁੰਦੀ ਆ, ਪਰ ਜੇ ਤੁਹਾਡੇ ਵਿਆਹ ਨੂੰ 15 ਸਾਲ ਹੋ ਗਏ, 15 ਸਾਲ ਤੁਸੀਂ ਭਾਵੇਂ ਜਿੰਨਾ ਮਰਜ਼ੀ ਲੜੇ ਹੋ, 15 ਸਾਲਾਂ ਤੋਂ ਬਾਅਦ ਤੁਹਾਡੀ ਲੜਾਈ ਵੀ ਘੱਟ ਜਾਂਦੀ ਆ, ਸ਼ਿਕਵੇ ਸ਼ਿਕਾਇਤਾਂ ਵੀ ਘੱਟ ਜਾਂਦੀਆਂ ਤੇ ਤੁਸੀਂ ਇੱਕ ਦੂਜੇ ਦੇ ਹੋਰ ਨੇੜੇ ਆਉਂਦੇ ਹੋ। ਇਹ ਰਿਸ਼ਤਾ ਬਹੁਤ ਪਿਆਰਾ ਹੁੰਦਾ, ਅਨਮੋਲ ਹੁੰਦਾ, ਇਹਨੂੰ ਸਾਂਭ ਕੇ ਰੱਖਣਾ ਚਾਹੀਦਾ। ਅਸੀਂ ਆਪਣੇ ਬੱਚਿਆਂ ਨੂੰ ਆਪਣੇ ਰਿਸ਼ਤੇ ਦੀ ਉਦਾਹਰਨ ਦੇ ਸਕੀਏ, ਸਾਡਾ ਰਿਸ਼ਤਾ ਇੰਨਾ ਕੁ ਵਧੀਆ ਹੋਣਾ ਚਾਹੀਦਾ। ਬਾਕੀ ਦੇਖੋ, ਜੇ ਆਪਾਂ ਇਹ ਸੋਚਾਂਗੇ ਪਰਫੈਕਟ ਮੈਚ ਕੀ ਹੁੰਦਾ, ਪਰਫੈਕਟ ਮੈਚ ਤਾਂ ਆਪੇ ਬਣਦਾ ਹੁੰਦਾ, ਨਾ ਕਿ ਪਹਿਲਾਂ ਸੋਚ ਕੇ ਵੀ ਪਹਿਲਾਂ ਸੋਚ ਲਓ ਵੀ ਪੜ੍ਹੇ ਲਿਖੇ ਆ, ਨੌਕਰੀ ਕਰਦੇ ਆ ਤੇ ਪਰਫੈਕਟ ਮੈਚ ਹੋ ਗਿਆ। ਨਹੀਂ, ਇਹ ਗੱਲਾਂ ਤਾਂ ਨਾ ਪਰਫੈਕਟ ਮੈਚ ਤਾਂ ਨਾਲ ਰਹਿ ਕੇ ਹੁੰਦਾ। ਤੇ ਮੈਨੂੰ ਉਮੀਦ ਆ ਵੀ ਜਿਵੇਂ ਤੁਸੀਂ ਆਪਣੀ ਦੂਜੀ ਕਹਾਣੀ ਨੂੰ ਪਿਆਰ ਦਿੱਤਾ, ਇਸ ਕਹਾਣੀ ਨੂੰ ਵੀ ਉੱਦਾਂ ਹੀ ਪਿਆਰ ਦਿਓਗੇ, ਕਿਉਂਕਿ ਮੈਨੂੰ ਕਾਫੀ ਕਮੈਂਟ ਆਏ ਸੀ ਕਿ ਇਹ ਕਹਾਣੀ ਬਹੁਤ ਵਧੀਆ, ਆਪਾਂ ਜਿਹੜੀ ਪਿਛਲੇ ਹਫਤੇ ਪਾਈ ਸੀ।
13-14 ਦਿਨ ਹੋ ਗਏ, ਉਹ ਵੀ ਤਲਾਕਸ਼ੁਦਾ ਪਤੀ ਪਤਨੀ ਦੀ ਸੀ। ਤੇ ਮੈਨੂੰ ਕਈ ਕਮੈਂਟ ਆਏ ਵੀ ਇਸ ਤਰ੍ਹਾਂ ਦੀ ਕਹਾਣੀ ਹੋਰ ਲੈ ਕੇ ਆਓ। ਫਿਰ ਇਹ ਕਹਾਣੀ ਜਿਹੜੀ ਮੈਂ ਸੋਚੀ, ਬਣਾਈ, ਕਲਪਨਾ ਕੀਤੀ। ਤੇ ਕਹਾਣੀਆਂ ਦੇਖੋ ਕਾਲਪਨਿਕ ਹੁੰਦੀਆਂ। ਬਹੁਤੇ ਮਤਲਬ ਜਿਹੜੇ ਸਾਥੀ ਆ ਉਹ ਕਮੈਂਟ ਕਰ ਦਿੰਦੇ ਆ ਵੀ ਝੂਠੀ ਕਹਾਣੀ ਸੁਣਾਉਣ ਦਾ ਕੀ ਫਾਇਦਾ। ਕਹਾਣੀਆਂ ਝੂਠੀਆਂ ਨਹੀਂ ਹੁੰਦੀਆਂ, ਕਾਲਪਨਿਕ ਹੁੰਦੀਆਂ। ਕਲਪਨਾ ਕਰ ਸਕਦੇ ਹੁੰਦੇ ਆਪਾਂ ਵੀ ਇੱਥੇ ਆਏਂ ਹੋਇਆ, ਆਏਂ ਹੋਇਆ। ਜਦੋਂ ਆਪਾਂ ਕਾਲਪਨਿਕ ਘਟਨਾ ਬਿਆਨ ਕਰਦੇ ਹਾਂ, ਕਹਾਣੀ ਸੁਣਾਉਂਦੇ ਹਾਂ, ਅਸਲ ਦੇ ਵਿੱਚ ਰੌਚਕਤਾ ਵੀ ਹੋਵੇ ਉਹਦੇ 'ਚ, ਮਤਲਬ ਸੁਣਨ ਵਾਲਾ ਬੋਰ ਵੀ ਨਾ ਹੋਵੇ ਤੇ ਉਹ ਤੋਂ ਸਿੱਖਿਆ ਵੀ ਮਿਲ ਜੇ। ਇਸ ਕਰਕੇ ਕਾਲਪਨਿਕ, ਪਰ ਕਿਤੇ ਨਾ ਕਿਤੇ ਵਾਪਰੀਆਂ ਜ਼ਰੂਰ ਹੁੰਦੀਆਂ। ਠੀਕ ਆ, ਆਪਣੇ ਆਸੇ-ਪਾਸੇ ਆਪਾਂ ਨਹੀਂ ਵੇਖੀਆਂ ਹੋਣਗੀਆਂ, ਕਿਤੇ ਨਾ ਕਿਤੇ ਜ਼ਰੂਰ ਵਾਪਰਦਾ ਹੋਊਗਾ। ਵੀ ਵੈਸੇ ਅੱਜ ਤੱਕ ਆਪਾਂ ਸੁਣਿਆ ਨਹੀਂ ਵੀ ਦੁਬਾਰਾ ਮਤਲਬ ਵਿਆਹ ਹੋਇਆ ਹੋਵੇ, ਪਰ ਆਪਾਂ ਇਹ ਵੀ ਕਹਿ ਸਕਦੇ ਹਾਂ ਬਹੁਤ ਸਾਰੇ ਪਤੀ ਪਤਨੀ ਆ ਜਿਨ੍ਹਾਂ ਦਾ ਕਾਗਜ਼ੀ ਤਲਾਕ ਨਹੀਂ ਹੋਇਆ ਹੁੰਦਾ। ਮੇਰੀ ਨਿਗਾਹ 'ਚ ਬਹੁਤ ਸਾਰੀਆਂ ਪਤਨੀਆਂ ਜਿਹੜੀਆਂ ਆਪਣੇ ਪੇਕੇ ਜਾ ਕੇ 6-6 ਸਾਲ ਜਿਹੜੇ 10-10 ਸਾਲ ਬੈਠੀਆਂ ਰਹਿੰਦੀਆਂ ਤੇ 10 ਸਾਲਾਂ ਬਾਅਦ ਉਹ ਮਤਲਬ ਜਦੋਂ ਉਹਨਾਂ ਨੂੰ ਐਂ ਲੱਗਦਾ ਫਿਰ ਉਹ ਦੁਬਾਰਾ ਆਉਂਦੀਆਂ, ਪਤੀ ਲੈ ਕੇ ਆਉਂਦਾ ਉਹਨੂੰ, ਉਹ ਤਲਾਕ ਵਾਲੀ ਗੱਲ ਹੀ ਹੁੰਦੀ ਆ ਤੇ ਫਿਰ ਉਹਨਾਂ ਦਾ ਰਿਸ਼ਤਾ ਵਧੀਆ ਨਿਭਦਾ। ਇਸ ਕਰਕੇ ਚਲੋ ਇਹ ਆ ਵੀ ਆਪਾਂ ਇਹਦੇ ਵਿੱਚ ਇਹ ਕਹਿ ਦਿੰਦੇ ਆ ਵੀ ਤਲਾਕ ਹੋਇਆ, ਪਰ ਜਦੋਂ ਇੱਕ ਦੂਜੇ ਨਾਲ ਰਿਸ਼ਤਾ ਤੋੜ ਕੇ 10-10 ਸਾਲ ਔਰਤਾਂ ਪੇਕੇ ਬੈਠੀਆਂ ਰਹਿੰਦੀਆਂ, 5-5 ਸਾਲ ਬੈਠੀਆਂ ਰਹਿੰਦੀਆਂ, ਤਾਂ ਉਹ ਇੱਕ ਤਰ੍ਹਾਂ ਦਾ ਤਲਾਕ ਹੀ ਹੁੰਦਾ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਮਤਲਬ ਇਸ ਤਰ੍ਹਾਂ ਵਾਪਰਦਾ, ਕਹਾਣੀ ਦੇ ਵਿੱਚ ਆਪਾਂ ਤਲਾਕ ਕਹਿ ਦਿੰਦੇ ਆ ਵੀ ਤਲਾਕ ਹੋ ਗਿਆ। ਕਮੈਂਟ ਆ ਜਿਹੜੇ ਉਹ ਆਪਾਂ 2-3 ਦਿਨ ਹੋ ਗਏ ਰੀਡ ਨਹੀਂ ਹੋਏ, ਕਿਉਂਕਿ ਮੇਰੇ ਗਲੇ ਦੀ ਸਮੱਸਿਆ। ਮੈਂ ਇਹ ਕਹਾਣੀ ਆ ਨਾ ਜਿਹੜੀ ਉਹ ਸੱਚ ਦੱਸਾਂ ਮੈਂ 5 ਮਿੰਟ ਬੋਲਦੀ ਸੀ, ਮੈਨੂੰ ਫਿਰ ਖੰਘ ਛਿੜਦੀ ਸੀ। ਤੇ ਹੁਣ ਮੈਂ ਦਵਾਈ ਲੈ ਕੇ ਲਗਾਤਾਰ ਮਤਲਬ 10 ਕੁ ਮਿੰਟ ਬੋਲੀ ਹੈਗੀ ਤੇ ਕਹਾਣੀ ਜ਼ਿਆਦਾ ਲੰਬੀ ਹੋ ਗਈ। ਮੈਨੂੰ ਇਹ ਹੁੰਦਾ ਵੀ ਕਹਾਣੀ ਲੰਬੀ ਨਾ ਹੋਵੇ, ਕਿਉਂਕਿ ਜਦੋਂ ਮੈਂ ਐਂਡ ਤੇ ਗੱਲਾਂ ਕਰਨ ਲੱਗ ਜਾਂਦੀ ਹਾਂ ਨਾ ਕਹਾਣੀ ਤੋਂ ਬਾਅਦ, ਫਿਰ ਉਹ ਗੱਲ ਵੱਧ ਜਾਂਦੀ ਹੈਗੀ। ਤੇ ਆਪਾਂ ਕੱਲ੍ਹ ਦੀ ਕਹਾਣੀ ਦੇ ਨਾਲ ਮਿਲਾਂਗੇ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ। ਕਹਾਣੀ ਬਾਰੇ ਰਾਏ ਆਪਣੀ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਣਾ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।